ਮੈਂ ਸਪੀਕਰ ਸਾਹਿਬ ਨੂੰ ਪੁੱਛਣਾ ਚਾਹਣਾ, ਜਦੋਂ ਤੁਸੀਂ ਮੈਡੀਕਲ ਧਰਨਿਆਂ ਤੇ ਬਹਿੰਦੇ ਸੀਗੇ, ਤੁਸੀਂ ਵਿਹਲੇ ਸੀਗੇ? ਤੁਸੀਂ ਵਿਹਲੜ ਸੀ। ਤੁਸੀਂ ਸ਼ੂਗਰ ਮਿਲ ਲਈ ਧਰਨਾ ਲਾਇਆ, ਵਿਹਲੜ ਸੀ। ਅੱਜ ਉਹ ਤੁਹਾਡੇ ਮੁੱਦੇ ਕਿੱਥੇ ਆ?
ਜਿਹਦੇ ਸਾਡੇ ਘਰੇ ਆ ਕੇ ਬਹਿ ਗਿਆ ਸੀ ਕੁਲਤਾਰ ਸੰਧਵਾਂ, ਕਹਿੰਦਾ ਸੀ ਡੋਰ ਟੂ ਡੋਰ ਕਰਨਾ ਸਾਰੇ ਪਿੰਡ ਵਿੱਚ, ਅਸੀਂ ਬੀਬੀਆਂ ਵੀ ਨਾਲ ਧੱਕੇ ਖਾਦੇ ਇਹਦੇ। ਉਹਦੇ ਅਸੀਂ ਵਿਹਲੜਾਂ ਨਹੀਂ ਦਿਸੀਆਂ, ਹੁਣ ਅਸੀਂ ਵਿਹਲੜਾਂ ਹੋ ਗਈਆਂ। ਵੋਟਾਂ ਲੈ ਲਈਆਂ ਨੂੰ ਕੁਰਸੀ ਦਾ ਇੰਨਾ ਮਾਣ ਹੋ ਗਿਆ, ਇੰਨਾ ਹੰਕਾਰ ਹੋ ਗਿਆ। ਨਹੀਂ, ਸਾਡੇ ਬੀਬੀਆਂ ਕੋਲੇ ਕੀ ਪਿਸਤੌਲ ਫੜਿਆ ਸੀ ਜਿਹੜਾ ਇਹ ਐਂ ਭੱਜ ਗਿਆ ਸਾਥੋਂ ਡਰ ਕੇ ਦੋਵਾਂ ਪਿੰਡਾਂ ਚੋਂ ਨਿਕਲ ਗਿਆ।
ਪਰ ਦੋ ਹਜ਼ਾਰ ਸਤਾਈ ਦੇ ਵਿੱਚ ਨਾ ਇਹਨੂੰ ਇਹੋ ਜਿਹਾ ਹੱਥ ਵਿਖਾਵਾਂਗੇ ਅਸੀਂ, ਇਹਨੂੰ ਪਤਾ ਲੱਗ ਜੂ ਆਪਦੀ ਆਪ ਵੀ ਮੈਂ ਵਿਹਲੜ ਦੱਸਦਾ ਹੁੰਦਾ ਸੀ ਲੋਕਾਂ ਨੂੰ। ਤੇ ਅਸੀਂ ਕਿਹੜਾ ਕਿਤੇ ਸਾਡੀਆਂ ਤਨਖਾਹ ਲੱਗੀਆਂ, ਕਿਹੜਾ ਕਿਤੇ ਜਾਣਾ, ਅਸੀਂ ਤਾਂ ਵਿਹਲੜੀਆਂ ਹੁਣ, ਅਸੀਂ ਤਾਂ ਵਿਹਲੜੀਆਂ। ਆ ਸਾਰੇ ਪਿੰਡਾਂ ਦੀਆਂ ਵੋਟਾਂ ਕਹਿ ਕੇ ਮੈਂ ਪਵਾਈਆਂ, ਮੈਂ ਕਿਹਾ ਵੀ ਆਪਾਂ ਬਦਲਾਅ ਲਿਆਉਣਾ, ਤੇ ਅੱਜ ਸਭ ਤੋਂ ਮਾੜੀ ਹਰਕਤ ਕੀਤੀ ਆ ਸਾਡੇ ਕਿਸਾਨਾਂ ਨਾਲ।
ਜਿਹੜਾ ਕਿਸੇ ਪਾਰਟੀ ਦਾ ਵੀ ਐਮਐਲਏ ਹੋਵੇ ਜਿਹਨੇ ਸਾਡੇ ਨਾਲ ਮਾੜਾ ਕੀਤਾ, ਅਸੀਂ ਉਹਨੂੰ ਘੇਰਾਂਗੇ। ਸਵਾਲ ਵੀ ਹੋਣਗੇ, ਭਲਾ ਸਾਡੇ ਤੇ ਪਰਚੇ ਕਰ ਦੇਣ, ਸਾਨੂੰ ਕੋਈ ਡਰ ਨਹੀਂ ਪਰਚਿਆਂ ਦਾ। ਪਰਚਾ ਇੱਕ ਛੱਡ ਕੇ ਪੰਜਾਹ ਕਰ ਦੇਣ, ਸਾਨੂੰ ਪਰਚੇ ਦਾ ਕੋਈ ਵੀ ਡਰ ਨਹੀਂ।
ਤੁਸੀਂ ਇੱਕ ਸੰਧਵਾਂ ਸਾਹਿਬ ਨੂੰ ਸਵਾਲ ਇਹੋ ਜਿਹੇ ਕਿਹੜੇ ਸੀ ਜਿਹੜੇ ਭੱਜ ਗਏ ਉਹ ਤੇ ਹੁਣ ਤੁਹਾਨੂੰ ਵਿਹਲੜ ਕਹਿਣ ਲੱਗ ਗਏ?
ਅਸੀਂ ਇਹੀ ਪੁੱਛਣਾ ਸੀਗਾ ਵੀ ਸਾਡੀਆਂ ਜਿਹੜੀਆਂ ਚੰਗੀਆਂ ਟਰਾਲੀਆਂ ਜਾਂ ਲੋਕਾਂ ਦੀਆਂ, ਉਹ ਲਿਜਾ ਕੇ ਘਨੌਰ ਵਾਲਾ ਐਮਐਲਏ ਆਪਦੇ ਘਰੇ ਲਾ ਕੇ ਰੰਗ ਰੂੰਗ ਕਰਾ ਕੇ ਬਦਲੀ ਬੈਠਾ ਸੀ, ਜਾਂ ਸਾਡੇ ਟਰੈਕਟਰ ਤੇ ਹੁੱਕਾ ਲਾਈਆਂ, ਇਹਨਾਂ ਨੇ ਗੁੱਲੀਆਂ ਨਹੀਂ ਛੱਡੀਆਂ।
ਪੰਜ ਸਕਿੰਟ ਰੁਕਿਆ ਉਹ ਅੰਦਰ, ਅੰਦਰ ਵੜ ਕੇ ਉਹਨੇ ਕੁੰਡੀ ਲਾਤੀ। ਅਸੀਂ ਕਿਹਾ ਵੀ ਤੁਸੀਂ ਪੱਤਰਕਾਰ ਸੱਦੋ, ਮੀਡੀਆ ਸਾਹਮਣੇ ਅਸੀਂ ਗੱਲ ਕਰਨੀ। ਤੇ ਦਾਦਾ ਖੜਾ ਹੋ ਕੇ ਬਹੁਤ ਜੋਸ਼ 'ਚ ਬੋਲਿਆ, ਕੋਈ ਮੀਡੀਆ ਨਹੀਂ ਆਊਗਾ ਕਹਿੰਦਾ ਇੱਥੇ। ਤੇ ਪੰਜ ਸਕਿੰਟ 'ਚ ਬਾਹਰ ਨਿਕਲ ਕੇ ਤੇ ਕਹਿੰਦਾ ਇਹਨਾਂ ਨੂੰ ਕੁੰਡੀ ਲਾ ਦਿਓ, ਮੇਰੇ ਮਗਰ ਨਾ ਆਉਣ। ਕੀ ਸੀ ਸਾਡੇ ਕੋਲ ਜਿਹੜਾ ਇੰਨਾ ਡਰਦਾ ਸੀ ਸਾਡੇ ਤੋਂ? ਉਹ ਕੋਈ ਬੰਦਿਆਂ ਵਾਲੀ ਗੱਲ ਤਾਂ ਕੀਤੀ ਨਹੀਂ, ਉਹਨੇ ਵਾਲੀ ਗੱਲ ਕੀਤੀ ਹੈ। ਵੀ ਨਹੀਂ ਇੰਨਾ ਤਾਂ ਕਰਦੀਆਂ ਜਿੰਨਾ ਉਹਨੇ ਕੀਤਾ ਇਹ ਕੁਛ।
ਇੰਨੀ ਫੋਰਸ ਮੰਗਾਈ, ਕਿਹੜਾ ਬੰਬ ਵੀੜਿਆ ਸੀ ਇੱਥੇ ਜਿਹੜਾ ਉੱਤੇ ਬੰਬ ਸਿੱਟਦੇ ਸੀਗੇ? ਇੰਨੀ ਮੰਗਾਈ ਤੇ ਘੱਟ ਤਾਂ ਗਿਣਤੀ ਚ ਸੀਗੇ ਬੁੜੀਆਂ ਬੰਦੇ, ਤੇ ਉਹ ਤਾਂ ਇੰਨੀ ਮੰਗਾ ਲਈ ਵੀ ਖੋਣੀ ਮੈਨੂੰ ਕੀ ਕਰਨਗੇ। ਇਹਨਾਂ ਨੂੰ ਗੇਟ ਲਾਤਾ ਤੇ ਆ ਬਾਹਰ ਨਿਕਲ ਗਿਆ।
ਪਹਿਲਾਂ ਇੱਕ ਦੀ ਸਟੇਟਮੈਂਟ ਆਈ ਸੀ, ਕਹਿੰਦਾ ਧਰਨਿਆਂ ਨੇ ਇੱਕ ਸ਼ੰਭੂ ਬਾਰਡਰ ਤੇ ਤੇ ਖਨੌਰੀ ਤੇ ਲੱਗਾ ਹੈ, ਕਹਿੰਦਾ ਸਾਡਾ ਵਪਾਰ 'ਚ ਘਾਟਾ ਪੈ ਗਿਆ, ਸਾਨੂੰ ਬਹੁਤ ਤਗੜਾ ਘਾਟਾ ਪੈ ਗਿਆ। ਸਪੀਕਰ ਸਾਹਿਬ ਇਹ ਤਾਂ ਦੱਸਦੇ ਵੀ ਹੁਣ ਤਾਂ ਸਾਡਾ ਦੋ ਮਹੀਨੇ ਹੋ ਗਏ ਉੱਥੇ ਧਰਨਾ ਚੱਕਿਆ, ਤੇ ਕਿਹੜਾ ਵਪਾਰ ਸੀ ਉਹਦਾ ਕੋਈ ਬੈਨੀਫਿਟ ਸਾਨੂੰ ਵੀ ਦੇ ਦੇ ਯਾਰ ਵਿੱਚੋਂ, ਜਾਂ ਕੋਈ ਨੌਕਰੀਆਂ ਕਿਹੜੇ ਪੰਜਾਬ 'ਚ ਤੂੰ ਦਿੱਤੀਆਂ ਉਦੋਂ ਬਾਅਦ ਮਹੀਨੇ 'ਚ ਉਹ ਸਾਨੂੰ ਦੇ ਦੇ।
ਜੇ ਇੰਨੇ ਇਹਨੂੰ ਵਿਹਲੜ ਮਾੜੇ ਲੱਗਦੇ ਸੀਗਾ, ਜਿੱਦੇ ਟੇਣੇ ਟੀ ਪੁਆਇੰਟ ਤੇ ਸਾਡਾ ਧਰਨਾ ਚੱਲ ਰਿਹਾ ਸੀਗਾ, ਉਹਦੇ ਵੇਲੇ ਇਹਨਾਂ ਵਿਹਲੜਾਂ ਦੇ ਵਿੱਚ ਕੀ ਲੈਣ ਆਇਆ ਸੀਗਾ? ਲੋਕੋ ਸੇਵਾ ਸੁਸਾਇਟੀ ਦਾ ਇਹ ਆਗੂ ਹੁੰਦਾ ਸੀਗਾ ਉਸ ਸਮੇਂ, ਉਦੋਂ ਫਰੀਦਕੋਟ ਧਰਨਿਆਂ ਦੇ ਵਿੱਚ ਇਹ ਆ ਕੇ ਇਹਨਾਂ ਵਿਹਲੜਾਂ ਨਾਲ ਕਿਉਂ ਪੈਂਦਾ ਰਿਹਾ? ਕਿ ਇਹਨਾਂ ਦੇ ਪਰਚਾ ਹੁੰਦਾ ਸੀਗਾ, ਇਹਨਾਂ ਵਿਹਲੜਾਂ ਨੇ ਇਹਨਾਂ ਦੇ ਪਰਚੇ ਕੈਂਸਲ ਕਰਵਾਏ ਆ।
ਉਦੋਂ ਤਾਂ ਜਿਹੜੇ ਜਮਾਂ ਲਿਬੜੇ ਹੁੰਦੇ ਸੀ, ਮਾਰੀ ਮੁਰੀ ਉਹਨਾਂ ਜੱਫੀਆਂ ਪਾ ਪਾ ਮਿਲਦੇ ਸੀ ਵੋਟਾਂ ਵੇਲੇ ਤਾਂ ਵੀ ਸਾਨੂੰ ਵੋਟਾਂ ਪਾਓ, ਤੇ ਹੁਣ ਅਸੀਂ ਵਿਹਲੜਾਂਗੇ।
ਤੇ ਉਹ ਤਾਂ ਸਾਡੇ ਨਾਲ ਗੱਲ ਤੇ ਜਵਾਬ ਕਰਨਾ ਵੀ ਤੁਸੀਂ ਸਾਨੂੰ ਸਿਖਾਇਆ, ਸਾਰੇ ਧਰਨਿਆਂ ਦੇ ਵਿੱਚੋਂ ਹੀ ਤੁਸੀਂ ਲਿਆਂਦੇ ਆ ਸਾਰਾ ਕੁਝ, ਸਰਕਾਰ ਤੁਹਾਡੀ ਚੱਲੀ ਆ, ਇਹਦੇ ਵਿੱਚੋਂ ਹੀ ਚੱਲੀ ਆ ਨਾ, ਧਰਨਿਆਂ ਚੋਂ ਹੀ ਨਿਕਲੀ ਆ।
ਮੈਂ ਇਸ ਵਕਤ ਪਿੰਡ ਮਿਸ਼ਰੀਵਾਲਾ ਦੇ ਵਿੱਚ ਆ, ਜਿੱਥੇ ਉਹਨਾਂ ਵਿਹਲੜਾਂ ਨਾਲ ਗੱਲਬਾਤ ਕਰਨ ਆਇਆ ਜਿਨ੍ਹਾਂ ਨੂੰ ਬੀਤੇ ਦਿਨੀ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਨੇ ਇੱਕ ਸਟੇਜ ਤੋਂ ਵਿਹਲੜ ਕਿਹਾ। ਉਹ ਵਿਹਲੜ ਨੇ ਉਹ ਕਿਸਾਨ ਜਿਹੜੇ ਪੂਰੇ ਦੇਸ਼ ਦਾ ਪੇਟ ਭਰਦੇ ਨੇ, ਅੱਗਾਂ ਦੇ ਬਾਵਜੂਦ, ਗੜਿਆਂ ਦੇ ਬਾਵਜੂਦ ਫਿਰ ਵੀ ਮੈਦਾਨ ਦੇ ਵਿੱਚ ਡਟ ਜਾਂਦੇ ਨੇ ਤੇ ਆਪਦੇ ਹੱਕਾਂ ਲਈ ਲੜਦੇ ਨੇ। ਮੈਂ ਉਹਨਾਂ ਨਾਲ ਗੱਲਬਾਤ ਕਰਦਾ ਕਿ ਕੀ ਉਹ ਵਾਕਈ ਇੰਨੇ ਵਿਹਲੜ ਨੇ ਕਿ ਉਹ ਸਿਰਫ ਇਸੇ ਕਰਕੇ ਹੀ ਵਿਰੋਧ ਕਰਦੇ ਨੇ ਕਿ ਉਹ ਵਿਹਲੇ ਨੇ। ਸਾਡੇ ਨਾਲ ਮਿਸ਼ਰੀ ਵਾਲੇ ਤੋਂ ਵੱਖ-ਵੱਖ ਜਿਹੜੇ ਆ ਪਿੰਡ ਦੇ ਲੋਕ ਮੌਜੂਦ ਆ, ਸਾਡੀਆਂ ਮਾਵਾਂ ਭੈਣਾਂ ਵੀ ਇੱਥੇ ਮੌਜੂਦ ਆ। ਪਹਿਲਾਂ ਬਾਈ ਨਾਲ ਗੱਲਬਾਤ ਕਰਦੇ ਆ। ਬਾਈ, ਜਿਵੇਂ ਸਪੀਕਰ ਸਾਹਿਬ ਨੇ ਕਿਹਾ ਵਿਹਲੜ ਆ, ਤੁਸੀਂ ਵਿਹਲੜ ਆ?
ਦੇਖੋ, ਸਪੀਕਰ ਸਾਹਿਬ ਨੂੰ ਵਿਹਲੜ ਲੱਗਦੇ ਹੋਵਾਂਗੇ, ਸਾਡੇ ਕੋਲੇ ਸਿਰ ਖੁਰਕਣ ਦਾ ਟਾਈਮ ਹੈ ਨਹੀਂਗਾ। ਅਸੀਂ ਕਿਸਾਨੀ ਸੰਘਰਸ਼ ਲੜਦੇ ਹਾਂ, ਆਪਦੀ ਹੱਕੀ ਖਾਤ ਹੱਕੀ ਮੰਗਾਂ ਖਾਤਰ ਲੜਦੇ ਹਾਂ, ਨਾ ਕਿ ਅਸੀਂ ਕਿਸੇ ਦੀ ਆਪਦਾ ਕੰਮ ਛੱਡ ਕੇ ਜਾ ਕੇ ਜਿਹੜਾ ਸਾਰੇ ਲੋਕਾਂ ਦੀ ਖਾਤਰ ਸਮੁੱਚੀ ਕਿਸਾਨੀ ਜਿਹੜੀ ਲੜ ਰਹੀ ਹੈ। ਜੇ ਇੰਨੇ ਇਹਨੂੰ ਵਿਹਲੜ ਮਾੜੇ ਲੱਗਦੇ ਸੀਗਾ, ਜਿੱਦੇ ਇਹ ਟੇਣੇ ਟੀਪੈਂਟ ਤੇ ਸਾਡਾ ਧਰਨਾ ਚੱਲ ਰਿਹਾ ਸੀਗਾ, ਉਹਦੇ ਵੇਲੇ ਇਹਨਾਂ ਵਿਹਲੜਾਂ ਦੇ ਵਿੱਚ ਕੀ ਲੈਣ ਆਇਆ ਸੀਗਾ? ਤਾਂ ਫਿਰ ਜਦੋਂ ਭਾਈ ਕਨ੍ਹਈਆ ਰੋਕੋ ਸੇਵਾ ਸੋਸਾਇਟੀ ਦਾ ਇਹ ਆਗੂ ਹੁੰਦਾ ਸੀਗਾ ਉਸ ਸਮੇਂ, ਉਦੋਂ ਫਰੀਦਕੋਟ ਧਰਨਿਆਂ ਦੇ ਵਿੱਚ ਇਹ ਆ ਕੇ ਇਹਨਾਂ ਵਿਹਲੜਾਂ ਨਾਲ ਕਿਉਂ ਪੈਂਦਾ ਰਿਹਾ? ਫਿਰ ਕੱਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਗੱਲ ਸਿੱਧ ਕਰਤੀ ਆ ਕਿ ਇਹਨਾਂ ਦੇ ਪਰਚਾ ਹੁੰਦਾ ਸੀਗਾ, ਇਹਨਾਂ ਵਿਹਲੜਾਂ ਨੇ ਇਹਨਾਂ ਦੇ ਪਰਚੇ ਕੈਂਸਲ ਕਰਵਾਏ ਆ। ਇਹਦੇ ਉੱਤੇ ਕੀ ਹੋ ਜਾਊਗਾ? ਦੇਖੋ, ਅਤੀ ਨਿੰਦਾਯੋਗ ਸ਼ਬਦ ਵਰਤੇ ਆ ਮਾਨਯੋਗ ਸਪੀਕਰ ਸਾਹਿਬ ਨੇ। ਕੱਲ ਇੱਕ ਸਿੱਖਾਂ ਦੇ ਤੋਂ ਸਮਾਗਮ ਦੇ ਵਿੱਚ ਗਿਆ, ਇਹ ਬਾਰਾਂ ਵਜੇ ਸਮਾਗਮ ਦੇ ਵਿੱਚ ਸ਼ਾਮਲ ਹੋ ਗਿਆ ਮਾਨਯੋਗ ਸਪੀਕਰ ਸਾਹਿਬ, ਤੇ ਢਾਈ ਵਜੇ ਉੱਥੋਂ ਆਇਆ। ਵਿਹਲੇ ਆਪ ਆ, ਕਹਿੰਦੇ ਦੂਜਿਆਂ ਨੂੰ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੋਲੇ ਕੋਈ ਪਲੇਟਫਾਰਮ ਹੈ ਨਹੀਂਗਾ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਇਹਨਾਂ ਨੂੰ ਧੂੜ ਜ਼ਰੂਰ ਚਟਾਉਣਗੇ।
ਫਿਰ ਇਹ ਜਿਹੜੇ ਮਤਲਬ ਕੰਮ ਦੀ ਰੁੱਤ ਹੈ, ਉਹ ਕਹਿੰਦੇ ਵਿਰੋਧ ਕਰਦੇ ਫਿਰਦੇ, ਦਾ ਮਤਲਬ ਵਿਹਲੇ ਜਿਹੜੇ ਕਿਸਾਨ ਉਹ ਤਾਂ ਕੰਮਾਂ 'ਚ ਹੈ। ਫਿਰ ਇਹ ਇਹ ਗੱਲ ਹੋ ਗਈ।
ਅਸੀਂ ਤਾਂ ਐਕਚੁਅਲੀ ਵਿਹਲੇ ਦੇ ਹੈ ਹੀ ਨਹੀਂ ਕਿਸਾਨ, ਤਾਂ ਚੌਵੀ ਘੰਟੇ ਦੀ ਡਿਊਟੀ ਕਿਸਾਨ ਦੀ ਆ, ਪਰ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਨਾਲ ਜੁੜੇ ਹੋਣ ਕਰਕੇ ਅਸੀਂ ਸਮੁੱਚੀ ਕਿਸਾਨੀ ਦੇ ਹੱਕ ਲਈ ਪੂਰੇ ਭਾਰਤ ਦੇ ਕਿਸਾਨਾਂ ਲਈ ਲੜਦੇ ਹਾਂ। ਪਰ ਮੈਂ ਸਪੀਕਰ ਸਾਹਿਬ ਨੂੰ ਪੁੱਛਣਾ ਚਾਹਣਾ, ਜਦੋਂ ਤੁਸੀਂ ਮੈਡੀਕਲ ਧਰਨਿਆਂ ਤੇ ਬਹਿੰਦੇ ਸੀਗੇ, ਤੁਸੀਂ ਵਿਹਲੇ ਸੀਗੇ? ਤੁਸੀਂ ਵਿਹਲੜ ਸੀ। ਤੁਸੀਂ ਸ਼ੂਗਰ ਮਿਲ ਲਈ ਧਰਨਾ ਲਾਇਆ, ਵਿਹਲੜ ਸੀ। ਅੱਜ ਉਹ ਤੁਹਾਡੇ ਮੁੱਦੇ ਕਿੱਥੇ ਆ? ਜਦੋਂ ਤੁਹਾਨੂੰ ਸੱਤਾ ਦੀ ਕੁਰਸੀ ਮਿਲ ਗਈ, ਤੁਸੀਂ ਆਪਦੇ ਮੁੱਦੇ ਛੱਡਤੇ ਆ। ਹੁਣ ਜਿਹੜੇ ਲੋਕ ਮੁੱਦੇ ਚੱਕਦੇ ਆ ਉਹ ਤੁਹਾਨੂੰ ਵਿਹਲੜ ਲੱਗਦੇ ਆ। ਪਰ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਜਿਹੜੇ ਅਸੀਂ ਵਿਹਲੜ ਆ ਨਾ, ਦੋ ਹਜ਼ਾਰ ਸਤਾਈ 'ਚ ਇਹਨਾਂ ਨੂੰ ਜ਼ਰੂਰ ਵਿਹਲੇ ਕਰ ਦਿਆਂਗੇ। ਇਹ ਸਾਡਾ ਵਾਅਦਾ ਸਪੀਕਰ ਸਾਹਿਬ ਨਾਲ, ਜਿਨ੍ਹਾਂ ਨੂੰ ਵਿਹਲੜ ਕਿਹਾ, ਅਸੀਂ ਦੋ ਹਜ਼ਾਰ ਸਤਾਈ 'ਚ ਇਹਨਾਂ ਨੂੰ ਜ਼ਰੂਰ ਵਿਹਲੇ ਕਰਾਂਗੇ। ਫਿਰ ਇਹਨੂੰ ਪੁੱਛਾਂਗੇ ਵੀ ਕੀ ਮੁੱਦਾ ਸੀ ਤੇ ਕੀ ਗੱਲ ਸੀਗੀ।
ਜਦੋਂ ਹੁਣ ਮਤਲਬ ਪਿੰਡ ਤੁਹਾਡਾ ਉਹਨਾਂ ਦਾ ਹਲਕਾ ਹੀ ਹੈ, ਹੁਣ ਪਿੰਡਾਂ ਦੇ ਵਿੱਚ ਉਹ ਆਉਣਗੇ ਕੱਲ ਨੂੰ, ਵੋਟਾਂ ਨਹੀਂ, ਅੱਜ ਨਹੀਂ ਕੱਲ ਨਹੀਂ ਪਰਸੋਂ ਆਉਣਾ ਤਾਂ ਪੈਣਾ ਹੀ ਹੈ। ਉਦੋਂ ਫਿਰ ਇਹ ਵਿਹਲੜ ਪੁੱਛਣਗੇ ਵੀ ਯਾਰ ਸਾਨੂੰ ਤੁਸੀਂ ਉਦੋਂ ਵਿਹਲੜ ਕਿਹਾ ਸੀ, ਵੀ ਹੁਣ ਦੱਸੋ ਇਹ ਗੱਲ ਦਾ ਜਵਾਬ।
ਇਹ ਗੱਲ ਤਾਂ ਅਸੀਂ ਤਾਂ ਉਦੋਂ ਵੀ ਪੁੱਛਣ ਨੂੰ ਇਕੱਠੇ ਹੋਏ ਸੀਗੇ, ਵੀ ਜਿਹੜਾ ਸਾਡਾ ਕਸੂਰ ਕੀ ਸੀ? ਅਸੀਂ ਸਾਰੇ ਭਾਰਤ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਸੀਗੇ, ਕਿਉਂਕਿ ਜੇ ਇਹਨਾਂ ਨੇ ਸਾਡੇ ਲਈ ਬਿਆਨ ਦਿੱਤਾ, ਪਰ ਅਸੀਂ ਇਹਨੂੰ ਤਾਂ ਮੰਨਦੇ ਸੀ ਜਿੱਦੇ ਹਰਿਆਣਾ ਸਰਕਾਰ ਨੇ ਬਾਰਡਰ ਤੇ ਪੰਜਾਬ ਦੀ ਹੱਦ ਜਾ ਕੇ ਕੰਧਾਂ ਕੱਢੀਆਂ ਸੀ, ਉੱਥੇ ਬਿਆਨ ਦਿੰਦਾ ਵੀ ਤੁਸੀਂ ਕਿਉਂ ਰਸਤਾ ਪੰਜਾਬ ਦਾ ਰੋਕਿਆ। ਵਾਸਤ ਵਾਸਤਾ ਪੰਜਾਬ ਦੀ ਹਰਿਆਣੇ ਦੀ ਕੰਧਾਂ ਕੱਢਣ ਕਰ ਰੁਕੀ ਆ, ਨਾ ਕਿ ਕਿਸਾਨਾਂ ਦੇ ਨਾਲ ਰੁਕੀ ਆ। ਕਿਸਾਨਾਂ ਨੇ ਤਾਂ ਕਰੋਨਾ ਦੇ ਦੌਰਾਨ ਸਾਰਿਆਂ ਨੇ ਵੇਖਿਆ, ਕਿਉਂਕਿ ਪੂਰੇ ਵਰਲਡ ਦੇ ਵਿੱਚ ਜਿਹੜੀ ਮੰਦੀ ਆਈ ਆ, ਪਰ ਕਿਸਾਨਾਂ ਨੇ ਭਾਰਤ ਦੇਸ਼ ਨੂੰ ਅੰਨ ਦੇ ਤੌਰ ਤੇ ਬਚਾ ਕੇ ਜਿਹੜੇ ਜੀ ਡੀ ਪੀ ਆ ਪੱਚੀ ਪਰਸੈਂਟ ਹੇਠਾਂ ਕਰੋਨਾ ਦਾ ਹਿੱਸਾ ਜਿਹੜਾ ਕਰੋਨਾ ਦੇ ਦੌਰਾਨ ਇਹਨਾਂ ਕਿਸਾਨਾਂ ਨੇ ਪਾਇਆ। ਪਰ ਇਹ ਅੱਜ ਜਿਹੜੇ ਦੂਜਿਆਂ ਨੂੰ ਵਿਹਲੜ ਦੱਸਦੇ ਆ, ਇਹ ਸਰਮਾਏਦਾਰੀ ਲਈ ਭੁਗਤ ਰਹੇ ਆ, ਇਹ ਸਮਾਜਵਾਦ ਜਿਹੜਾ ਸਮਰਾਵਾਦ ਆ ਉਹਦੇ ਹੱਕ 'ਚ ਜਾ ਰਹੇ ਆ, ਨਾ ਕਿ ਕਿਸਾਨਾਂ ਦੇ ਹੱਕ 'ਚ ਜਾ ਰਹੇ ਆ। ਇਹਨੂੰ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਦੱਸਾਂਗੇ ਵੀ ਸਾਨੂੰ ਜਿਹੜਾ ਵਿਹਲੜ ਕਿਹਾ ਸੀ ਤੇ ਇਹ ਵਿਹਲੜਾਂ ਦੀਆਂ ਵੋਟਾਂ ਨਾਲ ਜਿਹੜੇ ਤੁਸੀਂ ਕੁਰਸੀ ਤੇ ਬੈਠੇ ਆ, ਉਹ ਕੁਰਸੀ ਤੋਂ ਜੇ ਬਹਾਉਣ ਜਾਣਦੇ ਆ ਤੇ ਅਸੀਂ ਕੁਰਸੀ ਤੋਂ ਲਾਹੁਣ ਵੀ ਜਾਣਦੇ।
ਅੱਛਾ, ਇੱਕ ਇਹਨਾਂ ਨੇ ਹੋਰ ਬਿਆਨ ਦਿੱਤਾ ਸੀ ਜਦੋਂ ਵਿਧਾਨ ਸਭਾ ਪਿੱਛੇ ਜੇ ਧਰਨਾ ਚੁਕਾਇਆ ਖਨੌਰੀ ਤੋਂ ਸ਼ੰਭੂ ਤੋਂ, ਇਹ ਕਹਿੰਦੇ ਪੰਜਾਬ 'ਚ ਨਸ਼ਾ ਬਹੁਤ ਵੱਧ ਗਿਆ ਸੀ। ਮਤਲਬ ਕੀ ਕਿਸਾਨਾਂ ਦੇ ਧਰਨੇ ਨਾਲ ਪੰਜਾਬ 'ਚ ਨਸ਼ਾ ਵੱਧ ਗਿਆ ਸੀ?
ਵੇਖੋ ਜੀ, ਇਹ ਇੱਥੋਂ ਤੱਕ ਪਹੁੰਚੇ ਆ ਤੇ ਇਹ ਉਹਨਾਂ ਨੌਜਵਾਨਾਂ ਸਿਵਿਆਂ ਦੀ ਅੱਗ ਸੇਕ ਕੇ ਪਹੁੰਚੇ ਆ।
ਹੂੰ
ਜੇ ਇਹਨਾਂ ਦਾ ਸ੍ਰੀ ਮੋਹਿੰਦਰ ਕੇਜਰੀਵਾਲ ਇਹ ਕਹਿੰਦਾ ਸੀ ਮਜੀਠੀਆ ਨਸ਼ੇ ਦਾ ਸੌਦਾਗਰ ਆ, ਤੇ ਕੀ ਇਹਨਾਂ ਨੇ ਉਹਨਾਂ ਨੂੰ ਅੰਦਰ ਡੱਕਤਾ?
ਹਾਂ ਹੂੰ
ਇਹਨਾਂ ਨੇ ਤਿੰਨ ਸਾਲ ਹੋ ਗਏ ਆ ਸਰਕਾਰ ਦੇ ਵਿੱਚ ਆਇਆ, ਕੀ ਸਿਵਿਆਂ ਦੀ ਅੱਗ ਮੱਠੀ ਹੋ ਗਈ ਆ? ਸਾਡੇ ਪਿੰਡ ਖੁਦ ਦੇ ਵਿੱਚ ਤਿੰਨ ਚਾਰ ਮੁੰਡੇ ਨਸ਼ੇ ਨਾਲ ਮਰ ਚੁੱਕੇ ਆ। ਹਰੇਕ ਘਰ ਘਰ ਦੀ ਅੱਗ ਆ ਜਿਹੜੀ ਨਸ਼ਿਆਂ ਦੇ, ਕਿਤੇ ਵੀ ਨਸ਼ਿਆਂ ਦੀ ਠੱਲ ਨਹੀਂ ਪਈ। ਪਰ ਇੱਕ ਸਿਰਫ ਇਹਨਾਂ ਨੂੰ ਮੁੱਦਾ ਤੇ ਆਇਆ ਸੀ ਕਿਸਾਨਾਂ ਨੂੰ ਬਦਨਾਮ ਕਰਨਾ। ਪਰ ਕਿਸਾਨ ਜਿਹੜਾ ਉਹ ਆਪਦੀ ਹੱਕ ਸੱਚ ਦੀ ਖਾ ਕੇ ਕਮਾ ਕੇ ਲੋਕਾਂ ਦਾ ਢਿੱਡ ਭਰਦਾ। ਜੇ ਅੱਜ ਕੋਈ ਵਪਾਰਕ ਅਦਾਰਾ ਕੋਈ ਵੀ ਚੱਲ ਰਿਹਾ ਤੇ ਉਹ ਕਿਸਾਨਾਂ ਦੇ ਸਿਰ ਤੋਂ ਚੱਲ ਰਿਹਾ। ਅੱਜ ਜੇ ਸਪੀਕਰ ਸਾਹਿਬ ਵਾਕਈ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਆ ਤੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਥਾਈਂ ਅੱਗਾਂ ਲੱਗੀਆਂ, ਇਹ ਕਹਿੰਦੇ ਸੀ ਕਿ ਸਾਡੇ ਸੰਬੰਧ ਅਧਿਕਾਰ ਨੇ ਕਹਿੰਦਾ ਵੀ ਗਰਦੌਰੀਆਂ ਬਾਅਦ ਚ ਹੁੰਦੀਆਂ ਪਈਆਂ, ਪੰਜਾਹ ਹਜ਼ਾਰ ਏਕੜ ਏਕੜ ਕਿਸਾਨਾਂ ਨੂੰ ਪਾਓ। ਅੱਜ ਜਿਨ੍ਹਾਂ ਦੀ ਗੜੇਮਾਰੀ ਨਾਲ ਫਸਲ ਮਰੀ ਆ, ਜਿਨ੍ਹਾਂ ਦੀ ਅੱਗ ਨਾਲ ਫਸਲ ਮਰੀ ਆ, ਕੀ ਉਹਨੂੰ ਪੰਜਾਹ ਹਜ਼ਾਰ ਦੇ ਮੁਆਵਜ਼ਾ ਦੇਣਗੇ? ਦੋ ਦਿਨਾਂ 'ਚ ਮੁਆਵਜ਼ਾ ਪਾਉਣ, ਅਸੀਂ ਮੰਨਾਂਗੇ ਵਾਕਈ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਆ। ਨਹੀਂ ਅੰਦਰ ਕੁੜੀਆਂ ਬਹਿ ਕੇ ਵਿਹਲੜ ਇਹ ਆ, ਨਾ ਕਿ ਅਸੀਂ ਵਿਹਲੜ ਆ।
ਵੇਲੜ।
ਦੇਖੋ, ਮਾਨਯੋਗ ਸਪੀਕਰ ਸਾਹਿਬ ਦੀ ਦੋਗਲੀ ਨੀਤੀ ਆ, ਇਹ ਸਪਸ਼ਟ ਆ। ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ, ਉਦੋਂ ਸਪੀਕਰ ਸਾਹਿਬ ਉੱਥੇ ਖਨੌਰੀ ਜਾਂਦੇ ਆ, ਬਿਆਨ ਦਿੰਦੇ ਆ ਕਿ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ ਪੂਰੇ ਭਾਰਤ ਦੀ ਖਾਤਰ ਰੱਖਿਆ, ਸਭ ਤੋਂ ਵੱਧ ਜਿਹੜਾ ਫਾਇਦਾ ਇਹਦਾ ਜਿਹੜੀ ਐਮ ਐਸ ਪੀ ਮਿਲਣੀ ਆ ਪੰਜਾਬ ਨੂੰ ਫਾਇਦਾ ਹੋਣਾ ਉਹਦਾ। ਮਾਨਯੋਗ ਸਪੀਕਰ ਸਾਹਿਬ, ਅੱਜ ਕੀ ਗੱਲ ਹੋ ਗਈ? ਤੁਸੀਂ ਉੱਥੋਂ ਰਾਤ ਨੂੰ ਅੱਧੀ ਰਾਤ ਨੂੰ ਕਿਸਾਨਾਂ ਦਾ ਜਿਹੜਾ ਸਮਾਨ ਚੱਕਿਆ, ਅੱਧੀ ਰਾਤ ਨੂੰ ਦਰਖਤ ਤੇ ਬੈਠੇ ਪੰਛੀ ਨੂੰ ਨਹੀਂ ਅਸੀਂ ਡਾਉਂਦੇਗੇ, ਅੱਧੀ ਰਾਤ ਨੂੰ ਸਾਡੇ ਘਰ ਢਾਏ ਉੱਥੇ ਤੁਸੀਂ, ਜਦ ਕਿ ਸਾਡਾ ਰਸਤਾ ਦੋਨੇ ਸਾਈਡ ਦੀ ਚੱਲਦਾ ਸੀਗਾ, ਕਿਸਾਨਾਂ ਨੇ ਰਸਤਾ ਬੰਦ ਨਹੀਂ ਕੀਤਾ ਸੀਗਾ। ਸਪੀਕਰ ਸਾਹਿਬ, ਇਹ ਗੱਲ ਸੁਣ ਲਓ ਜੇ ਧਿਆਨ ਦੇ ਨਾਲ, ਜਿਹੜਾ ਰਸਤਾ ਕੀਤਾ ਸੀ ਹਰਿਆਣਾ ਗੌਰਮੈਂਟ ਨੇ ਕੀਤਾ ਸੀ ਬੰਦ, ਆੜਾ ਲੈਣਾ ਚਾਹੀਦਾ ਤੁਹਾਨੂੰ ਹਰਿਆਣਾ ਗੌਰਮੈਂਟ ਦੇ ਨਾਲ। ਉਹ ਅੱਗੋਂ ਸਿੰਗਾਂ ਤੇ ਮਾਰਦੇ ਤੁਹਾਡੇ, ਤੁਹਾਡੀ ਬਾਂਹ ਮਰੋੜੀ ਸੀ ਕੇਜਰੀਵਾਲ ਦੀ ਐਂ ਕਰਕੇ ਮੋਦੀ ਨੇ, ਉਹ ਬਾਂਹ ਨੂੰ ਛੁਡਾਉਣ ਦੀ ਖਾਤਰ ਤੁਸੀਂ ਜਿਹੜਾ ਅੰਦੋਲਨ ਆ ਉੱਥੋਂ ਚੁਕਾਇਆ। ਉਹ ਕੋਈ ਗੱਲ ਨਹੀਂ ਸੀਗੀ, ਜਿੰਨਾ ਚਿਰ ਅੰਦੋਲਨ ਮਰਜ਼ੀ ਚੱਲੀ ਜਾਂਦਾ। ਜਦੋਂ ਕੇਜਰੀਵਾਲ ਦੀ ਬਾਂਹ ਮਰੋੜੀ, ਪਰਚਾ ਹੁੰਦਾ ਸੀ ਉਹਦੇ ਤੇ ਮੋਦੀ ਸਰਕਾਰ ਵੱਲੋਂ, ਤਾਂ ਉਸ ਸਮੇਂ ਤੁਸੀਂ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਇਹ ਦੋਗਲੀਆਂ ਨੀਤੀਆਂ ਤੁਹਾਡੀਆਂ, ਉਹ ਬਿਆਨ ਉਦੋਂ ਬਾਅਦ ਚ ਕੁਛ ਹੋਰ ਹੁੰਦਾ, ਪਹਿਲਾਂ ਤੁਹਾਡਾ ਕੁਛ ਹੋਰ ਹੁੰਦਾ। ਇਹ ਹੀ ਪਹਿਲਾਂ ਸਪਸ਼ਟ ਕਰ ਦਿਓ, ਤੁਸੀਂ ਖੜੇ ਕਿਹਦੇ ਨਾਲ?
ਹੂੰ ਕੀ ਗੱਲ ਲੱਗਦੀ ਹੈ ਜੀ? ਮਤਲਬ ਪਹਿਲਾਂ ਕਿਸਾਨਾਂ ਦਾ ਬੜਾ ਹੇਜ ਆਉਂਦਾ ਸੀ, ਕਿਸਾਨਾਂ ਦੇ ਧਰਨੇ ਚੰਗੇ ਲੱਗਦੇ ਸੀ, ਅੱਜ ਪੰਜਾਬ ਦੀ ਇੱਕ ਬਹੁਤ ਵੱਡੀ ਕੁਰਸੀ ਆ ਉਹਨਾਂ ਕੋਲੇ, ਅੱਜ ਕਿਸਾਨ ਕਿਉਂ ਭੈੜੇ ਲੱਗਣ ਲੱਗ ਗਏ?
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਲੋਕ ਆਵਾਜ਼ ਚੈਨਲ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕੋਈ ਸਾਡਾ ਤੁਸੀਂ ਪਿੰਡਾਂ 'ਚ ਆ ਕੇ ਸੁਰ ਪਤਾ ਲੈਂਦੇ ਆ ਵੀ ਤੁਸੀਂ ਕਿਸਾਨ ਕੀ ਕਰਦੇ ਆ ਜਾਂ ਕੋਈ ਕਿੱਥੋਂ ਤੱਕ ਆਵਾਜ਼ ਪਹੁੰਚਾਉਣੀ ਆ। ਸਭ ਤੋਂ ਅਸੀਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਇਸ ਚੀਜ਼ ਦਾ। ਦੂਜੀ ਗੱਲ ਰਹਿ ਗਈ ਇਹਨਾਂ ਦੀ, ਇਹਨਾਂ ਇਹ ਕਦੋਂ ਆ ਗਏ ਜੀ ਸੱਤਾ ਤੇ? ਦੋ ਹਜ਼ਾਰ ਬਾਈ ਦੇ ਵਿੱਚ ਨਾ ਸਾਡੇ ਨਾਲ ਆਮ ਹੀ ਧਰਨਿਆਂ 'ਚ ਬਹਿੰਦੇ ਰਹੇ। ਇਹੀ ਕੁਲਤਾਰ ਸੰਧਵੇਂ ਦੀ ਇੱਕ ਵੀਡੀਓ ਚੱਲਦੀ ਆ, ਤੁਹਾਨੂੰ ਕੱਢ ਕੇ ਵੀ ਵਿਖਾ ਦਿੰਦੇ ਅਸੀਂ। ਉਹਦੇ 'ਚ ਕਾਲਾ ਝੰਡਾ ਲੈ ਕੇ ਮੂੰਹ ਬੰਨਿਆ ਦਾ ਕਰੋਨਾ ਦੇ ਵਿੱਚ ਟੀ ਪੁਆਇੰਟ ਤੇ ਬੈਠਾ ਹੈ, ਉੱਥੇ ਇਹ ਨਾਅਰੇ ਲਾਈ ਜਾਂਦਾ ਹੈ। ਟੀ ਪੁਆਇੰਟ ਤੇ ਵੀ ਕਿੱਥੇ ਬੈਠਾ, ਵਿਚਾਲੇ ਜਮਾਂ ਸੜਕ ਦੇ ਜਮਾਂ ਸਾਡੇ ਨਾਲ ਇਹ। ਉਹਦੇ ਇਹਨੂੰ ਇਹ ਨਹੀਂ ਪਤਾ ਸੀ ਵੀ ਇਹ ਵਿਹਲੜ ਹੈ ਜਾਂ ਨਹੀਂ ਕਹੀ ਹੈ। ਜਦੋਂ ਆ ਗਏ ਸੱਤਾ ਦੇ ਵਿੱਚ, ਇਹ ਆਪਦੀ ਹੋਸ਼ ਚੋਂ ਜੋਸ਼ ਸਾਰਾ ਕੁਝ ਗਵਾ ਬੈਠੇ। ਇਹ ਹੁਣ ਇਹ ਆਪਦੇ ਹੋਸ਼ 'ਚ ਜੋ ਕੋ ਕਰੀ ਜਾਂਦੇ ਆ। ਆ ਸਾਰੇ ਪਿੰਡਾਂ ਦੀਆਂ ਵੋਟਾਂ ਕਹਿ ਕੇ ਮੈਂ ਪਵਾਈਆਂ, ਮੈਂ ਕਿਹਾ ਵੀ ਆਪਾਂ ਬਦਲਾਅ ਲਿਆਉਣਾ ਹੈ, ਤੇ ਅੱਜ ਇਹ ਸਤਾਰਾਂ ਤਰੀਕ ਨੂੰ ਇੱਥੇ ਮਿਸ਼ਰੀ ਵਾਲੇ 'ਚ ਇਹਨੇ ਹਰਕਤ ਕੀਤੀ ਹੈ ਤੇ ਇੱਕ ਚੰਦ ਬਾਜੇ ਹਰਕਤ ਕੀਤੀ ਹੈ। ਸਭ ਤੋਂ ਮਾੜੀ ਹਰਕਤ ਕੀਤੀ ਹੈ ਸਾਡੇ ਕਿਸਾਨਾਂ ਨਾਲ, ਜਿਹਨੇ ਇਹਨੇ ਗੱਲ ਵੀ ਨਹੀਂ ਕੀਤੀ ਕਿਸਾਨਾਂ ਨਾਲ। ਉਹੀ ਲੋਕ ਆ, ਉਹੀ ਆ ਸਾਰੇ ਚੰਦ ਬਾਜੇ ਦੇ, ਮਿਸ਼ਰੀ ਵਾਲੇ ਦੇ, ਮੰਡ ਵਾਲੇ ਦੇ ਬੰਦੇ ਤਾਂ ਉਹੀ ਆ ਧੂੜਕੋਟ ਦੇ, ਜਿਹੜੇ ਅਸੀਂ ਵੋਟਾਂ ਮੈਂ ਪਵਾਈਆਂ ਕਹਿ ਕੇ ਇਹਨਾਂ ਤੋਂ। ਤੇ ਅੱਜ ਵੇਖੋ ਸਾਡੇ ਨਾਲ ਕਿੱਡਾ ਵਰਤਾਵਾ ਕੀਤਾ। ਉਲਟਾ ਸਾਨੂੰ ਕੱਲ੍ਹ ਪਹਿਲਾਂ ਇੱਕ ਦੀ ਸਟੇਟਮੈਂਟ ਆਈ ਸੀ, ਕਹਿੰਦਾ ਬਈ ਸਾਡੇ ਕਿਹੜੇ ਧਰਨਿਆਂ ਨੇ ਵੱਜੇ, ਇੱਕ ਸ਼ੰਭੂ ਬਾਰਡਰ ਤੇ ਤੇ ਖਨੌਰੀ ਤੇ ਲੱਗਾ ਹੈ, ਉਹਦੇ ਤੇ ਬਈ ਕਹਿੰਦੇ ਵੀ ਇੱਕ ਤਾਂ ਸਾਡਾ ਵਪਾਰ 'ਚ ਘਾਟਾ ਪੈ ਗਿਆ, ਸਾਨੂੰ ਬਹੁਤ ਤਗੜਾ ਘਾਟਾ ਪੈ ਗਿਆ, ਨੌਕਰੀਆਂ ਖਤਮ ਹੋ ਗਈਆਂ, ਬਹੁਤ ਤਗੜਾ ਬਈ ਸਾਡਾ ਪ੍ਰੋਸੀਜਰ ਖਤਮ ਹੋ ਗਿਆ। ਤੇ ਇਹਨਾਂ ਨੇ ਇੱਕ ਇਹ ਸਟੇਟਮੈਂਟ ਦਿੱਤੀ। ਇਹ ਸਟੇਟਮੈਂਟ ਤੇ ਤਾਂ ਇਹ ਪੁੱਛਣਾ ਚਾਹੁੰਦੇ ਕੁਲਤਾਰ ਸਿੰਘ ਸੰਧਵਾਂ ਨੂੰ ਬਈ ਸਾਨੂੰ ਸਪੀਕਰ ਸਾਹਿਬ ਇਹ ਤਾਂ ਦੱਸ ਦੇ ਵੀ ਹੁਣ ਤਾਂ ਸਾਡਾ ਦੋ ਮਹੀਨੇ ਹੋ ਗਏ ਉੱਥੋਂ ਧਰਨਾ ਚੱਕਿਆ ਤੇ ਕਿਹੜਾ ਵਪਾਰ ਸੀ ਉਹਦਾ ਕੋਈ ਬੈਨੀਫਿਟ ਸਾਨੂੰ ਵੀ ਦੇ ਦੇ ਯਾਰ ਵਿੱਚੋਂ, ਜਾਂ ਕੋਈ ਨੌਕਰੀਆਂ ਕਿਹੜੇ ਪੰਜਾਬ 'ਚ ਤੂੰ ਦਿੱਤੀਆਂ ਉਦੋਂ ਬਾਅਦ ਮਹੀਨੇ 'ਚ ਉਹ ਸਾਨੂੰ ਦੇ ਦੇ। ਤੇ ਇਹ ਥੋੜਾ ਉਦੋਂ ਬਾਅਦ ਇੱਕ ਆ ਸਟੇਟਮੈਂਟ ਕੱਲ੍ਹ ਪਰਸੋਂ ਇੱਕ ਨਵੀਂ ਸਿਆਪਾ ਸਾਡੇ ਜਾਨ ਨੂੰ ਖੜਾ ਕਰਤਾ ਹੈ, ਸਾਨੂੰ ਵਿਹਲੜ ਦੱਸੀ ਜਾਂਦਾ ਹੈ, ਆਪ ਬਹੁਤ ਵੱਡਾ ਬਣੀ ਜਾਂਦਾ ਹੈ। ਇਹ ਇੱਕ ਸੱਤਾ ਤੇ ਬਹਿਣੇ ਕਰਕੇ ਭੁੱਲ ਗਿਆ ਨਾ ਇਹ। ਪਰ ਦੋ ਹਜ਼ਾਰ ਸਤਾਈ ਦੇ ਵਿੱਚ ਨਾ ਇਹਨੂੰ ਇਹੋ ਜਿਹਾ ਹੱਥ ਵਿਖਾਵਾਂਗੇ ਅਸੀਂ, ਇਹਨੂੰ ਪਤਾ ਲੱਗ ਜੂ ਆਪਦੀ ਆਪ ਵੀ ਮੈਂ ਵਿਹਲੜ ਦੱਸਦਾ ਹੁੰਦਾ ਸੀ ਲੋਕਾਂ ਨੂੰ।
ਮਤਲਬ ਇੱਕ ਗੱਲ ਇਹ ਹੈ, ਮਤਲਬ ਜਿਵੇਂ ਤੁਸੀਂ ਇੰਨੀਆਂ ਗੱਲਾਂ ਕਹੀਆਂ, ਇੰਨਾ ਸਭ ਕੁਝ ਕੀਤਾ, ਹੁਣ ਕੀ ਗੱਲ ਹੋ ਗਈ ਲੋਕਾਂ ਤੋਂ, ਕਿਸਾਨਾਂ ਤੋਂ ਕੀ ਗੱਲ ਦੀ ਨਫ਼ਰਤ ਆ ਗਈ ਜਿਹੜਾ ਇਹੋ ਜਿਹੇ ਬਿਆਨ ਆਉਣ ਲੱਗ ਗਏ? ਜਿਹੜੇ ਕਿਸਾਨਾਂ ਨੂੰ ਇਹ ਅੰਨਦਾਤਾ ਕਹਿੰਦੇ ਸੀ, ਜਿਹੜੇ ਕਿਸਾਨਾਂ ਨੂੰ ਕਹਿੰਦੇ ਰੀੜ੍ਹ ਦੀ ਹੱਡੀ ਹੈ, ਤੇ ਇਹ ਖੁਦ ਵੀ ਭਗਵੰਤ ਸਿੰਘ ਮਾਨ ਵੀ ਇਹ ਕਹਿੰਦੇ ਸੀ ਕਿ ਇਹ ਤਾਂ ਮੈਂ ਤਾਂ ਆਪ ਕਿਸਾਨਾਂ ਦੇ ਪੁੱਤ ਹਾਂ, ਹੁਣ ਕੀ ਹੋ ਗਿਆ?
ਭਗਵੰਤ ਮਾਨ ਦੀ ਸਟੇਟਮੈਂਟ ਆ, ਤੁਸੀਂ ਸੰਗਰੂਰ ਦੀ ਪੜ੍ਹੀ ਹੈ ਇੱਕ ਸੀਐਮਓ ਸਾਹਿਬ ਦੀ, ਪਹਿਲਾਂ ਦੀ ਆ ਉਹ ਦੋ ਹਜ਼ਾਰ ਤੇਈ ਦੀ ਵਿੱਚ, ਉੱਥੇ ਸੱਥ ਦੇ ਵਿੱਚ ਖੜਾ ਬੋਲੀ ਜਾਂਦਾ ਉਹ ਭਗਵੰਤ ਮਾਨ ਸਾਹਿਬ, ਕਹਿੰਦਾ ਬਈ ਕਿਹੜੇ ਆ ਥੋੜੇ ਆਉਣਗੇ ਨਾ ਮੰਤਰੀ, ਉਹਨਾਂ ਨੂੰ ਪਿੰਡਾਂ 'ਚ ਤੁਸੀਂ ਪੁੱਛਿਆ ਕਰਨਾ, ਅਸੀਂ ਤੁਹਾਨੂੰ ਸ਼ੁਰੂ ਕਰਤਾ ਕੰਮ, ਤੇ ਜੇ ਅਸੀਂ ਅੱਜ ਇਹਨਾਂ ਨੂੰ ਪੁੱਛਣ ਲੱਗੇ ਤਾਂ ਅੱਜ ਇਹਨਾਂ ਨੂੰ ਕੀ ਹੋ ਗਿਆ? ਇਹ ਤਾਂ ਕਿਤੇ ਕਿਸਾਨ ਦੀ ਰੀੜ੍ਹ ਦੀ ਹੱਡੀ ਦਾ ਬਹੁਤ ਦੂਰ ਹੈ ਕੰਮ, ਤੇ ਉਹ ਤਾਂ ਸਾਡੇ ਨਾਲ ਗੱਲ ਤੇ ਜਵਾਬ ਕਰਨਾ ਵੀ ਤੁਸੀਂ ਸਾਨੂੰ ਸਿਖਾਇਆ, ਸਾਰੇ ਧਰਨਿਆਂ ਦੇ ਵਿੱਚੋਂ ਹੀ ਤੁਸੀਂ ਲਿਆਂਦੇ ਆ ਸਾਰਾ ਕੁਝ, ਸਰਕਾਰ ਤੁਹਾਡੀ ਚੱਲੀ ਆ, ਇਹਦੇ ਵਿੱਚੋਂ ਹੀ ਚੱਲੀ ਆ ਨਾ, ਧਰਨਿਆਂ ਚੋਂ ਹੀ ਨਿਕਲੀ ਆ। ਫਿਰ ਇਹਨਾਂ ਨੇ ਦਿੱਲੀ ਅੰਦੋਲਨ ਦੇ ਵਿੱਚ ਇੱਕੀ ਦੇ ਵਿੱਚ ਵਾਈਫਾਈ ਲਾਏ, ਉੱਥੇ ਜਾ ਕੇ ਕਿੰਨਾ ਕੁ ਕੀਤਾ ਵੀ ਇਹਨਾਂ ਨੇ ਆਪਦਾ, ਤੇ ਅੱਜ ਵੇਖੋ ਕੀ ਸਾਡੇ ਨਾਲ ਹਾਲ ਕਰਦੇ ਆ। ਕਿਸਾਨ ਤਾਂ ਉਹੀ ਹੈ।
ਦੁੱਖ ਹੁੰਦਾ ਇਹਨੇ ਤੁਸੀਂ ਕਹਿੰਦੇ ਮੈਂ ਵੋਟਾਂ ਪਵਾਈਆਂ ਇਹਨਾਂ ਨੂੰ, ਵੋਟਾਂ ਪਾਈਆਂ, ਇਹ ਦੁੱਖ ਹੁੰਦਾ?
ਦੁੱਖ ਦਾ ਯਾਰ ਹੁਣ ਇਦੂ ਦੁੱਖ ਕੀ ਆ? ਸਤਾਰਾਂ ਤਰੀਕ ਨੂੰ ਇੱਥੇ ਤੁਹਾਨੂੰ ਦੱਸਣਾ ਮਿਸ਼ਰੀ ਵਾਲੇ ਆਇਆ, ਚੰਦ ਬਾਝੇ ਆਇਆ, ਸਾਡੇ ਕਿਸਾਨਾਂ ਨਾਲ ਗੱਲ ਹੀ ਨਹੀਂ ਕਰ ਸਕਿਆ, ਸਾਡੀਆਂ ਭੈਣਾਂ ਨਾਲ ਨਹੀਂ ਗੱਲ ਕਰ ਸਕਿਆ। ਐਦੂ ਉੱਤੇ ਮਾੜੀ ਹਰਕਤ ਕੀ ਹੋ ਸਕਦੀ ਹੈ? ਅੱਜ ਇਹ ਜਸਾ ਦੇ ਵਿੱਚ ਬਿਸਤਾ ਦੇ ਵਿੱਚ ਆ ਕੇ ਪੂਰਾ ਜ਼ੋਰ ਲਾਈ ਜਾਂਦਾ, ਚਾਰ ਸੌ ਬੰਦਾ ਪੁਲਿਸ ਦਾ ਨਾਲ ਲਈ ਫਿਰਦਾ। ਉਹਦੇ ਕਿੱਥੇ ਗਈ ਸੀ ਪੁਲਿਸ ਦੀ? ਚਲੋ ਥੋੜਾ ਚਿਰ ਹੁੰਦਾ ਕੋਣੀ, ਇਹ ਲੋਕ ਹਿਸਾਬ ਕਿਤਾਬ ਤਾਂ ਪੁੱਛ ਹੀ ਲੈਣਗੇ, ਇੱਕ ਦੋ ਦੋ ਹਜ਼ਾਰ ਸਤਾਈ ਦੇ ਵਿੱਚ ਪੁੱਛ ਲੈਣਗੇ ਹਿਸਾਬ ਕਿਤਾਬ ਸਾਰਾ, ਪਿਛਲਾ ਹਿਸਾਬ ਲੈ ਲੈਣਗੇ।
ਸਤਾਈ ਚ ਹੋ ਸਕਦਾ ਹਲਕੇ ਬਦਲ ਲੈਣ ਆਪਦਾ, ਹੋਰ ਪਾਸੇ ਚਲੇ ਜਾਣ।
ਹਲਕਾ ਬਣ ਕੇ ਉੱਥੇ ਕਿਹੜਾ ਕਿਸਾਨ ਸਾਡੇ ਹੈ ਨਹੀਂਗੇ, ਉੱਥੇ ਵੀ ਹੈਗੇ ਆ। ਕਹਿੰਦਾ ਮਨਦੀਪ ਸੰਧੂ ਆਂਦਾ ਸੀ, ਕਹਿੰਦਾ ਅਸੀਂ ਕਿਹੜਾ ਰਿਟਾਇਰਮੈਂਟ ਹੋ ਗਏ ਤੇ ਅਸੀਂ ਕਿਹੜਾ ਕਿਤੇ ਸਾਡੀਆਂ ਤਨਖਾਹ ਲੱਗੀਆਂ, ਅਸੀਂ ਕਿਹੜਾ ਕਿਤੇ ਜਾਣਾ, ਅਸੀਂ ਤਾਂ ਵਿਹਲੜੀਆਂ ਹੁਣ, ਅਸੀਂ ਤਾਂ ਵਿਹਲੜੀਆਂ।
ਹੂੰ ਹੂੰ
ਦੇਖੋ ਜਿਹੜਾ ਮਨਦੀਪ ਸਿੱਧੂ ਦਾ ਬਿਆਨ ਆ, ਉਦੋਂ ਬਾਅਦ ਚ ਇੱਕ ਬਿਆਨ ਹੋਰ ਆਇਆ।
ਹੂੰ
ਮਨਦੀਪ ਸਿੱਧੂ ਨੇ ਕਿਹਾ ਕਿ ਜਿਹੜਾ ਖਨੌਰੀ ਤੇ ਪਾਤੜਾਂ ਜਿਹੜਾ ਥਾਣੇ ਦੇ ਵਿੱਚ ਇੱਕ ਵੀ ਐਫ ਆਰ ਆਈ ਸਮਾਨ ਚੋਰੀ ਦੀ ਦਰਜ ਨਹੀਂ ਹੋਈਗੀ।
ਹਾਂ
ਮੇਰਾ ਟਰੈਕਟਰ ਹਜੇ ਘਰੇ ਖੜਾ, ਹੁੱਕ ਨਵੀਂ ਲਿਆ ਕੇ ਪਾਈ ਆ, ਤੇਈ ਸੌ ਦੀ ਕੱਲੀ ਹੁੱਕ ਆਈ ਆ।
ਹੂੰ
ਫੱਟੀ ਫੱਟੀ ਸਿਲੰਡਰ ਭੱਠੀ, ਜਦ ਕਿਸਾਨ ਦਾ ਛੱਡਿਆ ਕੁਛ ਨਹੀਂ, ਕੱਲਾ ਟਰੈਕਟਰ ਖਾਲੀ
ਆਹ ਹੁੱਕਾਂ ਤੱਕ ਚੋਰੀ ਕਰ ਲਈਆਂ ਹੈ।
ਦੁਨੀਆ ਕੁੱਲੇ ਵੀ ਨਹੀਂ ਖੱਟੇ, ਖੰਡ ਦੇ ਕੱਟੇ ਵੀ ਲੈ ਗਏ।
ਤੇ ਕੱਲਾ ਕੱਲੀ ਖਾਲੀ ਟਰੈਕਟਰ, ਕੱਲੀ ਟਰਾਲੀ ਸਾਨੂੰ ਮਿਲੀ ਆ, ਉੱਥੋਂ ਸਮਾਨ ਸਾਡਾ ਕੋਈ ਨਹੀਂ ਮਿਲਿਆਗਾ। ਜਦੋਂ ਸਾਡੇ ਘੱਟ ਆ, ਸਾਡੇ ਟਰੈਕਟਰਾਂ ਦੇ ਕਈਆਂ ਟਰੈਕਟਰਾਂ ਦੇ ਟਾਇਰ ਵੀ ਪਾਟੇ, ਟਰਾਲੀਆਂ ਦੇ ਟਾਇਰ ਵੀ ਪਾਟੇ ਆ। ਮਨਦੀਪ ਸਿੱਧੂ ਜੀ, ਤੁਸੀਂ ਕਹਿ ਕਿੱਥੋਂ ਰਹੇ ਆ ਕਿ ਸਮਾਨ ਨਹੀਂ ਚੋਰੀ ਹੋਇਆਗਾ? ਜਿਹੜੇ ਦਾ ਮਤਲਬ ਫਿਰ ਤੁਸੀਂ ਚੋਰਾਂ ਦੇ ਨਾਲ ਰਲੇ ਹੋਏ ਆ।
ਹੂੰ ਬਿਲਕੁਲ।
ਇਹ ਜਿਹੜੇ ਸਰਕਾਰ ਨੇ ਸਾਰਾ ਸਮਾਨ ਆਪਦੇ ਕਬਜ਼ੇ 'ਚ ਕੀਤਾ, ਸਰਕਾਰ ਦੀ ਜ਼ਿੰਮੇਵਾਰੀ ਸੀਗੀ ਇੱਕ ਇੱਕ ਸਮਾਨ ਜਿਹੜਾ ਮੁਹੱਈਆ ਕਿਸਾਨਾਂ ਨੂੰ ਕਰਵਾਉਣ ਦੀ।
ਹੂੰ ਹੂੰ
ਜਿਹੜਾ ਜਿੰਨਾ ਸਮਾਨ ਟਰੈਕਟਰਾਂ ਤੋਂ ਲੈ ਕੇ ਫੱਟੀਆਂ ਤੱਕ, ਸਿਲੰਡਰਾਂ ਤੱਕ, ਗੱਦਿਆਂ ਤੱਕ ਸਰਕਾਰ ਨੇ ਚੋਰੀ ਕੀਤਾ।
ਕਿਉਂ ਸਰਕਾਰ ਦੀ ਰਹਿਨਮਾਈ ਦੇ ਹੇਠ ਸਾਰਾ ਅੰਦੋਲਨ ਚੱਕਿਆ ਗਿਆ। ਤੰਤਰ ਸਰਕਾਰ ਦਾ ਹੀ, ਪੁਲਿਸ ਸਰਕਾਰ ਦੀ ਸੀਗੀ, ਸਾਰਾ ਕੁਝ ਸਰਕਾਰ ਦਾ, ਤੇ ਜ਼ਿੰਮੇਵਾਰ ਵੀ ਸਰਕਾਰ ਆ। ਇਹਦਾ ਮਤਲਬ ਆ ਸਰਕਾਰ ਨੇ ਚੋਰੀ ਕੀਤੀ ਆ।
ਠੀਕ ਹੈ। ਅੱਛਾ, ਇੱਕ ਗੱਲ ਦੱਸਿਓ, ਮਤਲਬ ਤੁਸੀਂ ਇੱਕ ਸੰਧਵਾਂ ਸਾਹਿਬ ਨੂੰ ਸਵਾਲ ਇਹੋ ਜਿਹੇ ਕਿਹੜੇ ਸੀ ਜਿਹੜੇ ਭੱਜ ਗਏ ਉਹ ਤੇ ਹੁਣ ਤੁਹਾਨੂੰ ਵਿਹਲੜ ਕਹਿਣ ਲੱਗ ਗਏ?
ਅਸੀਂ ਇਹੀ ਪੁੱਛਣਾ ਸੀਗਾ ਵੀ ਸਾਡੀਆਂ ਜਿਹੜੀਆਂ ਚੰਗੀਆਂ ਟਰਾਲੀਆਂ ਜਾਂ ਲੋਕਾਂ ਦੀਆਂ, ਉਹ ਲਿਜਾ ਕੇ ਘਨੌਰ ਵਾਲਾ ਐਮਐਲਏ ਆਪਦੇ ਘਰੇ ਲਾ ਕੇ ਰੰਗ ਰੂੰਗ ਕਰਾ ਕੇ ਬਦਲੀ ਬੈਠਾ ਸੀਗਾ, ਜਾਂ ਸਾਡੇ ਟਰੈਕਟਰ ਤੇ ਹੁੱਕਾ ਲਾਈਆਂ ਇਹਨਾਂ ਨੇ, ਗੁੱਲੀਆਂ ਨਹੀਂ ਛੱਡੀਆਂ, ਇਹ ਦੂਜਾ ਸਿਲੰਡਰ, ਚੁੱਲ੍ਹੇ।
ਹਾਂ ਹੂੰ ਹਾਂ ਹਾਂ ਹਾਂ
ਮੈਂ ਕਹਿੰਦਾ ਵੀ ਸਾਨੂੰ ਕੋਈ ਚੀਜ਼ ਨਹੀਂ ਮਿਲੀ, ਇਕੱਲੀ ਟਰੈਕਟਰ ਤੇ ਟਰਾਲੀ ਮਿਲੀ ਆ।
ਹਾਂ
ਉਹ ਵੀ ਇਹਨਾਂ ਨੇ ਮਤਲਬ ਘਰੋਂ ਚੋਂ ਲਿਆਂਦੀਆਂ, ਊਂ ਨਹੀਂ ਮਿਲੀਆਂ।
ਹਾਂ ਹੂੰ
ਤੇ ਜਿਹੜੀਆਂ ਟਰਾਲੀਆਂ ਮਾੜੀਆਂ ਸਾਡੀਆਂ, ਉਹ ਦਰਿਆ ਦੇ ਵਿੱਚ ਪਈਆਂ ਵੀ ਲੈ ਆਓ ਆ ਕੇ।
ਹੂੰ ਮਤਲਬ ਸੋਹਣੀਆਂ ਸੋਹਣੀਆਂ ਟਰਾਲੀਆਂ ਚੱਕ ਕੇ ਲੈ ਗਏ।
ਸੋਹਣਾ ਸੋਹਣਾ ਲਿਆ ਕੇ ਰੰਗ ਕਰ ਦਿੱਤੀਆਂ ਜੀ ਉੱਤੇ।
ਹੂੰ
ਹੁਣ ਲੋਕ- ਲੋਕਾਂ ਨੇ ਲਿਖਾਤਾ ਝਾੜੂ ਵਾਲੇ ਤੋਂ ਬਚੋ।
ਲਿਖਾਤਾ।
ਹਾਂ, ਅਸੀਂ ਤਾਂ ਆਪ ਲਿਖਾਈ ਜਾਂਦੇ ਆ।
ਅੱਛਾ।
ਹਾਂ, ਅਸੀਂ ਖੁਦ ਸੀਗੇ, ਅਸੀਂ ਇਹਨਾਂ ਦੇ ਨਾਲ ਸੀਗੇ।
ਹਾਂ
ਆ ਆਮ ਲੋਕਾਂ ਨੇ ਸਾਰਿਆਂ ਨੇ ਉਹਦੇ ਹੁਣ ਜੋ ਪਹਿਲੇ ਦਿਨ ਜਦੋਂ ਆਉਣਾ ਸੀਗਾ, ਇਹਨਾਂ ਨੇ ਕੈਂਸਲ ਵੀ ਕੀਤਾ, ਕਰਾਉਣਾ ਸੀਗਾ, ਖੜੀਕੇ ਦੇ ਭੋਗ ਤੇ ਸਾਡੇ ਪਿੰਡ, ਤੇ ਸਾਨੂੰ ਸੀਆਈਡੀ ਵਾਲੇ ਫੋਨ ਲਾ ਕੇ ਪੁੱਛਣ ਵੀ ਬਾਈ ਤੁਸੀਂ ਘੇਰਨਾ।
ਹਾਂ ਹਾਂ ਹਾਂ
ਮੈਂ ਕਿਹਾ ਅਸੀਂ ਨਹੀਂ ਘੇਰਨਾ, ਸਾਡੇ ਪਿੰਡ ਵਾਲੇ ਕਹਿੰਦੇ ਵੀ ਇਹਨਾਂ ਨੇ ਧਰਨਾ ਚੁਕਾਇਆ ਤੇ ਅਸੀਂ ਘੇਰਾਂਗੇ, ਅਸੀਂ ਨਹੀਂ ਘੇਰਦੇ।
ਹਾਂ ਹਾਂ ਹਾਂ
ਇਹ ਦਬਾਅ ਪਾਉਂਦੇ ਆ। ਹੁਣ ਉਹਨੇ ਸਾਡੇ ਪਿੰਡ ਵੋਟਾਂ ਨਹੀਂ ਜਿੰਨੀ ਪੁਲਿਸ ਸੀ।
ਹੂੰ ਐ ਮਤਲਬ ਜਿਹੜੇ ਕਹਿੰਦੇ ਸੀ ਵੀ ਬਾਹਰ ਡਰ ਹੈ ਮੁਰਗੀ ਖਾਨਾ ਖੋਲ ਲੋ, ਹੁਣ ਉਹੀ ਹਾਲ ਹੋ ਗਿਆ ਇਹਨਾਂ ਦੇ ਵੀ।
ਹਾਂਜੀ ਹਾਂਜੀ, ਮੈਂ ਕਹਿੰਦਾ ਮੁਰਗੀ ਖਾਨਾ ਇਹਨਾਂ ਨੂੰ ਖੋਲ੍ਹਣਾ ਪਊਗਾ ਹੁਣ ਸਰਕਾਰ, ਆਪਾਂ ਤਾਂ ਬਚ ਜਾਂਗੇ ਮੁਰਗੀ ਖਾਨਾ ਖੋਲ੍ਹਣ ਤੋਂ, ਕਿਉਂ ਇਹਨਾਂ ਨੇ ਹੁਣ ਘਰੋਂ ਨਿਕਲਿਆ ਨਹੀਂ ਜਾਣਾ, ਜਾਂ ਨਿਕਲਣਗੇ ਬਾਹਰ ਕੈਨੇਡਾ 'ਚ, ਹੋਰ ਕੁਛ ਨਹੀਂ ਕਰ ਸਕਦੇ।
ਹੂੰ ਹੂੰ ਮਤਲਬ ਲੋਕਾਂ ਦੇ ਮਨ 'ਚ ਇਹ ਰੋਹ ਹੈ ਜੋ ਤੁਸੀਂ ਕਿਹਾ ਵੋਟਾਂ ਪਾਈਆਂ ਤੁਸੀਂ ਵੀ, ਮਤਲਬ ਅੱਜ ਪਛਤਾਵਾ ਹੁੰਦਾ?
ਹਾਂ ਹਾਂਜੀ, ਪੂਰਾ ਜੀ ਪੂਰਾ ਪਛਤਾਵਾ। ਹੁਣ ਸੋਨਾ ਦਾ ਤੇਜੂ ਸਾਨੂੰ ਕਹਿੰਦੇ ਵੋਟਾਂ ਪਾਓ ਜੇ ਆਪਾਂ ਬਦਲਾਅ ਲਿਆਉਣਾ, ਤੇ ਇਹਦਾ ਬਦਲਾਅ ਇਹਨਾਂ ਨੇ ਮਾਂ ਦੇ ਪੁੱਤਾਂ ਨੇ ਸਾਨੂੰ ਦੂਜੇ ਚੰਗੇ ਲੱਗਣ ਲਾਤੇ ਵੀ ਅਕਾਲੀ ਕਾਂਗਰਸੀ ਚੰਗੇ ਆ।
ਹਾਂ
ਉਹਨਾਂ ਨੇ ਕਿਸੇ ਦਾ ਧਰਨਾ ਤਾਂ ਨਹੀਂ ਚੁਕਾਇਆ।
ਹੂੰ
ਸਾਡੇ ਪਿੰਡ ਸਾਡਾ ਸਰਪੰਚ ਸੀ ਕਾਂਗਰਸੀ, ਉਹਨੇ ਪਿੰਡ ਦੇ ਵਿੱਚ ਲਾਤਾ ਸੀਗਾ ਵੀ ਬੋਰਡ ਵੀ ਜਿਹੜਾ ਵੀ ਸਾਡੇ ਐਮਐਲਏ ਕੋਈ ਵੜਿਆ ਅਸੀਂ ਘੇਰਾਂਗੇ।
ਹੂੰ ਹੂੰ ਹੂੰ
ਤੇ ਅਸੀਂ ਹੁਣ ਇਹ ਵੀ ਬਣਾ ਕੇ ਲਾਉਣਾ ਵੀ ਜਿਹੜਾ ਕਿਸੇ ਪਾਰਟੀ ਦਾ ਵੀ ਐਮਐਲਏ ਹੋਵੇ ਜਿਹਨੇ ਸਾਡੇ ਨਾਲ ਮਾੜਾ ਕੀਤਾ, ਅਸੀਂ ਉਹਨੂੰ ਘੇਰਾਂਗੇ।
ਹੂੰ ਸਵਾਲ ਹੋਣਗੇ ਹੁਣ।
ਸਵਾਲ ਵੀ ਹੋਣਗੇ, ਬੜਾ ਸਾਡੇ ਤੇ ਪਰਚੇ ਕਰ ਦੇਣ, ਸਾਨੂੰ ਕੋਈ ਡਰ ਨਹੀਂ ਪਰਚਿਆਂ ਦਾ। ਜੇ ਸਾਡੇ ਜਵਾਕਾਂ ਤੋਂ ਪੈਲੀਆਂ ਖੋਹੀਆਂ ਗਈਆਂ, ਅਸੀਂ ਪਰਚੇ ਤੋਂ ਕੀ ਲੈਣਾ?
ਹੂੰ ਹੂੰ
ਪਰਚਾ ਇੱਕ ਛੱਡ ਕੇ ਪੰਜਾਹ ਕਰ ਦੇਣ, ਸਾਨੂੰ ਪਰਚੇ ਦਾ ਕੋਈ ਵੀ ਡਰ ਨਹੀਂ।
ਤੁਸੀਂ ਆ ਸਮਾਂ ਸਾਡੇ ਨਾਲ ਮਾਈਆਂ ਵੀ ਖੜੀਆਂ, ਤੁਸੀਂ ਆ ਜਾਓ ਆ ਜਾਓ ਆ ਜਾਓ ਆ ਜਾਓ, ਤੁਸੀਂ ਤੁਸੀਂ ਆ ਜਾਓ ਆ ਜਾਓ ਆ ਜਾਓ ਆ ਜਾਓ। ਤੁਹਾਨੂੰ ਵੀ ਮਤਲਬ ਕਿਹਾ, ਤੁਸੀਂ ਵੀ ਉੱਤੇ ਬੋਲੀਆਂ, ਤੁਹਾਨੂੰ ਵੀ ਕਿਹਾ ਵੀ ਮਤਲਬ ਵਿਹਲੜਾਂ ਦੇ ਵਿੱਚ ਤੁਸੀਂ ਵੀ ਆ ਗਈਆਂ ਹੁਣ।
ਹਾਂਜੀ ਹਾਂਜੀ, ਵਿਹਲੜਾਂ 'ਚ ਹੀ ਆਈਆਂ ਅਸੀਂ ਵੀ, ਵਿਹਲੜਾਂ 'ਚ ਆਈਆਂ।
ਹੈਂ
ਜਿੱਦੇ ਸਾਥੋਂ ਵੋਟਾਂ ਲੈਣੀਆਂ ਸੀ ਉਹਦੇ ਅਸੀਂ ਵਿਹਲੜ ਨਹੀਂ ਸੀ।
ਹੂੰ
ਜਿੱਦੇ ਸਾਡੇ ਘਰੇ ਆ ਕੇ ਬਹਿ ਗਿਆ ਸੀ ਕੁਲਤਾਰ ਸੰਧਵਾਂ, ਕਹਿੰਦਾ ਸੀ ਡੋਰ ਟੂ ਡੋਰ ਕਰਨਾ, ਸਾਰੇ ਪਿੰਡ ਵਿੱਚ ਅਸੀਂ ਬੀਬੀਆਂ ਵੀ ਨਾਲ ਧੱਕੇ ਖਾਦੇ ਇਹਦੇ, ਉਹਦੇ ਅਸੀਂ ਵਿਹਲੜਾਂ ਨਹੀਂ ਦਿਸੀਆਂ, ਹੁਣ ਅਸੀਂ ਵਿਹਲੜਾਂ ਹੋ ਗਈਆਂ।
ਹਾਂ ਹੂੰ ਹੂੰ
ਵੋਟਾਂ ਲੈ ਲਈਆਂ ਨੂੰ ਕੁਰਸੀ ਦਾ ਇੰਨਾ ਮਾਣ ਹੋ ਗਿਆ, ਇੰਨਾ ਹੰਕਾਰ ਹੋ ਗਿਆ ਵੀ ਮੈਂ ਕੁਰਸੀ ਤੇ ਬੈਠਾ ਤੇ ਮੈਂ ਕਿਸੇ ਤੋਂ ਲੈਣਾ ਕੀ ਹੈ।
ਹੂੰ
ਨਹੀਂ, ਸਾਡੇ ਬੀਬੀਆਂ ਕੋਲੇ ਕੀ ਪਿਸਤੌਲ ਫੜਿਆ ਸੀ ਜਿਹੜਾ ਇਹ ਐਂ ਭੱਜ ਗਿਆ ਸਾਥੋਂ ਡਰ ਕੇ, ਦੋਵਾਂ ਪਿੰਡਾਂ ਚੋਂ ਨਿਕਲ ਗਿਆ।
ਹੂੰ
ਕੀ ਸੀ ਸਾਡੇ ਕੋਲੇ?
ਹੂੰ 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 ਹੁਣ ਬੀਬੀਆਂ ਮਤਲਬ ਇਹ ਸਵਾਲ ਕਰਨੇ ਛੱਡ ਦੇਣਗੀਆਂ ਕਿ ਕਰਨਗੀਆਂ ਗਾਣ?
ਇਹਦੀ ਤਾਂ ਇੰਨੀ ਫੋਰਸ ਲਾਈ ਸੀ। ਨਹੀਂ ਜੀ, ਕਰਾਂਗੇ ਸਵਾਲ। ਜਿਹੜੀਆਂ ਸਾਡੇ ਨਾਲ ਵਾਅਦੇ ਕਰਕੇ ਗਿਆ, ਜਿਹਦੇ ਵੋਟਾਂ ਵੇਲੇ ਆਇਆ ਸੀ ਆਂਦਾ ਤੁਸੀਂ ਇਕੱਲੇ ਇਕੱਲੇ ਨੇ ਵੋਟ ਪਾਉਣੀ ਤੇ ਇਕੱਲਾ ਇਕੱਲਾ ਆ ਕੇ ਮੇਥੋਂ ਜਿਹੜੀ ਮਰਜ਼ੀ ਗੱਲ ਪੁੱਛੋ ਜੋ।
ਹਾਂ
ਅੱਜ ਕੀ ਗੱਲ ਸਾਡੇ ਮੱਥੇ ਕਿਉਂ ਨਹੀਂ ਲੱਗਦਾ?
ਇਹ ਤਾਂ ਕਹਿੰਦੇ ਸਵਾਲ ਕਰਿਓ ਲੀਡਰਾਂ ਨੂੰ।
ਤੇ ਇਹਨਾਂ ਨੇ ਆਪ ਹੀ ਸਿਖਾਇਆ, ਤੇ ਹੁਣ ਇਹ ਕਿਉਂ ਭੱਜਦੇ ਫਿਰ ਸਵਾਲਾਂ ਤੋਂ?
ਹਾਂ
ਹੁਣ ਕਰਨ ਖੜ ਕੇ।
ਹੂੰ ਕਿਵੇਂ ਜੀ?
ਕੀ ਆ ਜਾਓ ਆ ਜਾਓ ਆ ਜਾਓ ਆ ਜਾਓ, ਤੁਸੀਂ ਵਿਹਲਿਆਂ 'ਚ ਹੀ ਆ।
ਵਿਹਲੜਾਂ ਜੀ ਆ ਜਾ ਤੂੰ ਵੀ।
ਤੁਸੀਂ ਵਿਹਲੜਾ?
ਵਿਹਲੜੀਆਂ ਵੀਰੇ, ਹੋਰ ਕੀ।
ਅੱਛਾ।
ਹਾਂਜੀ, ਜਮਾਂ ਹੀ ਵਿਹਲੇ ਆ।
ਜਮਾਂ ਹੀ ਵਿਹਲੇ ਆ।
ਹੋਰ ਵਿਹਲੇ ਕਰਤੇ।
ਹੈਂ?
ਨੌਕਰੀਆਂ ਸਾਨੂੰ ਦੇ ਦਿੱਤੀਆਂ ਉਹਨੇ।
ਨੌਕਰੀਆਂ ਲੱਗ ਗਈਆਂ ਤੁਸੀਂ?
ਹੋਰ ਤਾਂ ਨੌਕਰੀਆਂ ਦਿੱਤੀਆਂ। ਉਦੋਂ ਤਾਂ ਜਿਹੜੇ ਜਮਾਂ ਲਿਬੜੇ ਹੁੰਦੇ ਸੀ, ਮਾਰੀ ਮੁਰੀ ਵਾਲਿਆਂ ਨੂੰ ਜੱਫੀਆਂ ਪਾ ਪਾ ਮਿਲਦੇ ਸੀ ਵੋਟਾਂ ਵੇਲੇ ਤਾਂ ਵੀ ਸਾਨੂੰ ਵੋਟਾਂ ਪਾਓ, ਤੇ ਹੁਣ ਅਸੀਂ ਵਿਹਲੜਾਂਗੇ ਕਹਿ ਕਹਿ ਕੇ ਸਾ- ਸਭ ਨੂੰ ਅਸੀਂ ਪਿੰਡਾਂ 'ਚ ਕਹਿ ਕੇ ਸਾਰੇ ਆਸੇ ਪਾਸੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਆਹ ਪਾਰਟੀ ਨੂੰ ਪਾਓ, ਤੀਜੀ ਪਾਰਟੀ ਵੇਖੀਏ ਕੀ ਕਰਦੀ ਆ। ਇਹਨਾਂ ਦਾ ਤਾਂ ਬੇੜਾ ਉਦੋਂ ਬਹਿ ਗਿਆ ਜ਼ਿਆਦੇ। ਤੀਜੀ ਪਾਰਟੀ ਦੇ ਨਾਲੇ ਦੂਜੇ ਤਾਂ ਠੀਕ ਸੀਗੇ, ਇਹਨਾਂ ਨੇ ਜਮਾਂ ਹੀ ਕੰਮ ਖਤਮ ਕਰਤਾ।
ਦੁੱਖ ਹੋਇਆ ਜਦੋਂ ਵਿਹਲੜ ਕਿਹਾ ਜੀ?
ਬਹੁਤ ਦੁੱਖ ਹੋਇਆ ਵੀਰੇ। ਦੁੱਖ ਤਾਂ ਵੀਰੇ ਹੋਣਾ ਹੀ ਸੀਗਾ ਜਦੋਂ ਸਾਡੇ ਬਜ਼ੁਰਗਾਂ ਨੂੰ ਵਿਹਲੜ ਕਹਿਤਾ। ਬਹੁਤ ਜ਼ਿਆਦਾ ਹੀ ਦੁੱਖ ਹੋਇਆ। ਨਾਲ ਵੀ
ਕਿਸਾਨ ਵਿਹਲਾ ਹੈ ਅੱਜ ਦੇ ਟਾਈਮ 'ਚ? ਸ- ਸਹੀ ਦੱਸੋ ਜਿੰਨਾ।
ਵੀਰੇ, ਇੰਨਾ ਕਿਸੇ ਰਿਸ਼ਤੇਦਾਰੀ 'ਚ ਜਾਣ ਦਾ ਟਾਈਮ ਹੈ ਨਹੀਂਗਾ। ਦੋ ਕਿਤੇ ਜਾਈਦਾ, ਘੰਟਾ ਭੱਜ ਭਜਾ ਕੇ ਘਰੇ ਆਈਦਾ, ਤੇ ਵੀ ਇੰਨਾ ਨਹੀਂ ਸੀ ਸਪੀਕਰ ਸਾਹਿਬ ਨੂੰ ਕਹਿਣਾ ਚਾਹੀਦਾ। ਇਹ ਗੱਲ ਬਹੁਤ ਉਹਨਾਂ ਦੀ ਵੀ ਨਾ ਨਿੰਦਣਯੋਗ ਗੱਲ ਆ ਜਿਹੜੀ ਉਹਨਾਂ ਨੇ ਕਹਿਤੀ।
ਜਿਹੜੀ ਗੱਲ ਕਹੀ ਪਹਿਲਾਂ ਕਿਹਾ ਵੀ ਅਹ, ਜਿਹੜੇ ਧਰਨੇ ਨਾਲ ਨਸ਼ਾ ਵੱਧ ਗਿਆ ਪੰਜਾਬ 'ਚ, ਹੁਣ ਵਿਹਲੜ ਕਿਹਾ, ਮਤਲਬ ਕੁੱਲ ਮਿਲਾ ਕੇ ਸਾਰੇ ਪੰਜਾਬ ਦਾ ਦੋਸ਼ੀ ਇਕੱਲਾ ਕਿਸਾਨ ਹੀ ਹੈ।
ਉਹਨਾਂ ਨੇ ਤਾਂ ਵੀਰੇ ਫਿਰ ਬਣਾ ਹੀ ਦਿੱਤਾ, ਕਿਸਾਨ ਹੀ ਬਣਾਤਾ ਉਹਨਾਂ ਨੇ ਤਾਂ। ਜਿਹੜੇ ਕਿਸਾਨ ਦੇ ਸਿਰ ਤੋਂ ਇੰਨੀ ਦੁਨੀਆ ਪਲਦੀ ਆ ਤੇ ਉਹ ਵਿਹਲੜ ਆ। ਇੰਨੇ ਹੁਣ ਜਿਨ੍ਹਾਂ ਦੇ ਆਹ ਕਣਕਾਂ ਸੜ ਗਈਆਂ, ਵਿਚਾਰੇ ਉਹ ਰੋਂਦੇ ਆ, ਤੇ ਵੀ ਕੋਈ ਹੱਲ ਕਰਨਗੇ ਉਹਨਾਂ ਦਾ? ਕੋਈ ਹੱਲ ਨਹੀਂਗਾ। ਕਿਸਾਨ ਦੇ ਤਾਂ ਹਰ ਇੱਕ ਨੇ ਜੁੱਤੀਆਂ ਹੀ ਮਾਰਨੀਆਂ ਇਹਨਾਂ ਨੇ, ਕਿਸਾਨ ਤੋਂ ਤਾਂ ਵੋਟਾਂ ਲੈ ਕੇ ਉਹਨਾਂ ਦੇ ਜੁੱਤੀਆਂ ਹੀ ਮਾਰਨੀਆਂ।
ਮਤਲਬ ਹੁਣ ਫਿਰ ਸਵਾਲ ਹੋਣਗੇ, ਫਿਰ ਆਉਣਗੇ ਪਿੰਡ 'ਚ।
ਵੇਖੋ ਹੁਣ ਵੀਰੇ, ਉਹਨਾਂ ਨੂੰ ਆਪ ਨੂੰ ਹੀ ਸਮਝਣਾ ਚਾਹੀਦਾ ਵੀ ਜਿਨ੍ਹਾਂ ਤੋਂ ਅਸੀਂ ਵੋਟਾਂ ਲਈਆਂ, ਅਸੀਂ ਉਹਨਾਂ ਦੀ ਗੱਲ ਤਾਂ ਸੁਣ ਹੀ ਸਕਦੇ ਹਾਂ। ਵੀ ਹੁਣ ਮਾਈਆਂ ਬੀਬੀਆਂ ਤਾਂ ਨਹੀਂ ਉਹਨਾਂ ਨੂੰ ਕੁਛ ਕਹਿੰਦੀਆਂ ਸੀਗੀਆਂ, ਵੀ ਅਸੀਂ ਤਾਂ ਉਹਨਾਂ ਨੂੰ ਐਂ ਕਿਹਾ ਸੀ ਵੀ ਸਵਾਲ ਹੀ ਪੁੱਛਣੇ ਸਾਡੇ ਨਾਲ। ਜੇ ਵੋਟਾਂ ਵੇਲੇ ਆ ਕੇ ਗੱਲਾਂ ਕਰਦੇ ਸੀ, ਹੁਣ ਨਹੀਂ ਸੀ ਗੱਲ ਕਰ ਸਕਦੇ। ਹੋਰ ਅਕਸਰ ਉਹ ਵੀ ਤਾਂ ਇੱਥੋਂ ਹੀ ਇੱਥੋਂ ਫਿਰਦਾ ਹੀ ਜਾਂਦਾ ਭਰਾ ਹੀ ਉਹ ਵੀ ਇਹਨਾਂ ਪ- ਬੰਦਿਆਂ ਦਾ ਹੀ, ਵੀ ਤੂੰ ਗੱਲ ਤਾਂ ਸੁਣ ਹੀ ਸਕਦਾ ਸੀ।
ਹੂੰ
ਵੀ ਉਹ ਭੱਜ ਹੀ ਗਿਆ ਬਸ।
ਨਹੀਂ, ਉਹਨੇ ਇੰਨੀ ਫੋਰਸ ਮੰਗਾਈ, ਕਿਹੜਾ ਬੰਬ ਵੀੜਿਆ ਸੀ ਇੱਥੇ ਜਿਹੜਾ ਉੱਤੇ ਬੰਬ ਸਿੱਟਦੇ ਸੀਗੇ ਕਿ ਨਹੀਂ? ਇੰਨੀ ਮੰਗਾਈ ਤਾਂ ਘੱਟ ਤਾਂ ਗਿਣਤੀ ਚ ਸੀਗੇ ਬੁੜੀਆਂ ਬੰਦੇ, ਤੇ ਉਹ ਤਾਂ ਇੰਨੀ ਮੰਗਾ ਲਈ ਵੀ ਖੋਣੀ ਮੈਨੂੰ ਕੀ ਕਰਨਗੇ। ਇਹਨਾਂ ਨੂੰ ਗੇਟ ਲਾਤਾ ਤੇ ਆ ਬਾਹਰ ਨਿਕਲ ਗਿਆ।
ਆ ਬਾਹਰ ਨਿਕਲ ਗਏ ਹੈਂ।
ਹਾਂ, ਪੰਜ ਮਿੰਟ ਚ ਕੀ ਗੱਲਬਾਤ ਕਰ ਲਈ ਉਹਨੇ।
ਪੰਜ ਸਕਿੰਟ ਰੁਕਿਆ ਉਹ ਅੰਦਰ, ਅੰਦਰ ਵੜ ਕੇ ਉਹਨੇ ਕੁੰਡੀ ਲਾਤੀ। ਅਸੀਂ ਕਿਹਾ ਵੀ ਤੁਸੀਂ ਪੱਤਰਕਾਰ ਸੱਦੋ, ਮੀਡੀਆ ਸਾਹਮਣੇ ਅਸੀਂ ਗੱਲ ਕਰਨੀ, ਤੇ ਦਾਦਾ ਖੜਾ ਹੋ ਕੇ ਬਹੁਤ ਜੋਸ਼ 'ਚ ਬੋਲਿਆ, ਕੋਈ ਮੀਡੀਆ ਨਹੀਂ ਆਊਗਾ ਕਹਿੰਦਾ ਇੱਥੇ। ਤੇ ਪੰਜ ਸਕਿੰਟ 'ਚ ਬਾਹਰ ਨਿਕਲ ਕੇ ਤੇ ਕਹਿੰਦਾ ਇਹਨਾਂ ਨੂੰ ਕੁੰਡੀ ਲਾ ਦਿਓ, ਮੇਰੇ ਮਗਰ ਨਾ ਆਉਣ। ਕੀ ਸੀ ਸਾਡੇ ਕੋਲ ਜਿਹੜਾ ਇੰਨਾ ਡਰਦਾ ਸੀ ਸਾਡੇ ਤੋਂ? ਉਹ ਕੋਈ ਬੰਦਿਆਂ ਵਾਲੀ ਗੱਲ ਤਾਂ ਕੀਤੀ ਨਾ ਉਹਨੇ, ਵਾਲੀ ਗੱਲ ਕੀਤੀ ਆ। ਵੀ ਨਹੀਂ ਇੰਨਾ ਤਾਂ ਕਰਦੀਆਂ ਜਿੰਨਾ ਉਹਨੇ ਕੀਤਾ ਇਹ ਕੁਛ।
ਕਿਤੇ ਤੁਸੀਂ ਇਕੱਲੇ ਨੇ ਇਹ ਤਾਂ ਨਹੀਂ ਪੁੱਛਣਾ ਸੀ ਹਜ਼ਾਰ ਹਜ਼ਾਰ ਰੁਪਈਆ ਸਾਡਾ ਕਿੱਥੇ?
ਨਹੀਂ ਜੀ, ਅਸੀਂ ਹਜ਼ਾਰ ਤਾਂ ਬਹੁਤ ਸਾਡੇ ਖਾਤੇ ਭਰ ਗਏ ਅੱਗੇ ਹੀ। ਅਸੀਂ ਹਜ਼ਾਰ ਕੀ- ਅਸੀਂ ਤਾਂ ਅੱਗੇ ਇੱਥੇ ਆਇਆ ਸੀ ਉਦੋਂ ਉਹਨੂੰ ਫੜਾਤੇ ਸੀ ਜਿਹੜੇ ਭਰ ਕੇ ਗਿਆ ਸੀ ਹਜ਼ਾਰ ਹਜ਼ਾਰ ਦੇ, ਤੇ ਉਹ ਲੈ ਜਾ ਵੀ ਕਿਸੇ ਨੂੰ ਹੋਰ ਦੇ ਦੇ, ਸਾਡੇ ਤਾਂ ਬਹੁਤ ਆ ਗਏ, ਸਾਨੂੰ ਹਜ਼ਾਰ ਦੀ ਨਹੀਂ ਲੋੜ ਗਈ। ਤਾਂ ਸਾਡੇ ਕਿਸਾਨ ਕਿੰਨੇ ਬੁਰੇ ਹਾਲਾਂ 'ਚ ਰੋਲਤੇ ਨੇ, ਕੋਈ ਚਾਹੀਦਾ ਕੰਮ ਕੀਤਾ?
ਉਦੋਂ ਤਾਂ ਇਹ ਕਹਿੰਦੇ ਸੀ ਮੈਂ ਕਿਸਾਨ ਦਾ ਪੁੱਤ, ਭਗਵੰਤ ਮਾਨ ਵੀ ਕਹਿੰਦਾ ਸੀ ਮੈਂ ਇੰਜਣਾਂ ਦੀਆਂ ਡੋਰੀਆਂ ਪਾਉਂਦਾ ਰਿਹਾ।
ਹਾਂ ਹਾਂ ਹੂੰ ਮੈਂ ਪੱਖਾ ਲਾ ਕੇ ਪੈਂਦਾ ਰਿਹਾ ਕਹਿੰਦੇ।
ਅੱਜ ਡੋਰੀਆਂ ਪਾਉਣ ਵਾਲੇ ਕਿੱਥੇ ਚਲੇ ਗਏ? ਅੱਜ ਹਾਂ, ਪੱਖਾ ਲਾ ਕੇ ਪੈਂਦਾ ਰਿਹਾ ਮੈਂ ਖੇਤਾਂ 'ਚ, ਇੰਨਾ ਤਾਂ ਕਿਸਾਨਾਂ ਨੂੰ ਨਹੀਂ ਪਤਾ ਜਿੰਨਾ ਮੈਨੂੰ ਪਤਾ। ਤੇ ਅੱਜ ਕਿਸਾਨ ਇਹਨੂੰ ਦੱਸਦੇ ਨਹੀਂਗੇ ਵੀ ਕਿਵੇਂ ਰੁਲਦੇ ਫਿਰਦੇ।
ਹੂੰ ਉਹ ਉਹ ਤਾਂ ਕਹਿੰਦੇ ਵੀ ਐਵੇਂ ਧਰਨੇ ਲਾਉਂਦੇ ਆ, ਭਗਵੰਤ ਮਾਨ ਵੀ ਕਹਿੰਦਾ ਇਹਦਾ ਜਗ੍ਹਾ ਨਹੀਂ, ਵਜ੍ਹਾ ਨਹੀਂ, ਜਗ੍ਹਾ ਦਿੰਦੇ ਆ ਬਸ ਕੱਲੀ ਹੁਣ ਇਹ।
ਉਹੀ ਗੱਲ ਆ, ਫਿਰ ਉਹਨਾਂ ਨੇ ਤਾਂ ਕਹਿਣਾ ਹੀ ਆ। ਹੁਣ ਉਹ ਸੱਤਾ 'ਚ ਆ ਗਏ ਨਾ, ਕੁਰਸੀ ਮਿਲ ਗਈ, ਕੁਰਸੀ ਦਾ ਮਾਣ ਹੋ ਗਿਆ ਉਹਨਾਂ ਨੂੰ।
ਹੂੰ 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 ਤੁਸੀਂ ਵੋਟਾਂ ਪਾਈਆਂ ਸੀ ਇਹਨਾਂ ਨੂੰ?
ਕੁਰਸੀ ਦਾ ਪਾਈਆਂ ਸੀ ਜੀ।
ਦੁੱਖ ਹੁੰਦਾ ਉਹ ਗੱਲ ਦਾ?
ਦੁੱਖ ਬਹੁਤ ਹੁੰਦਾ ਜੀ ਪਾਈਆਂ ਕਰਕੇ। ਜੇ ਨਾ ਪਾਈਆਂ ਹੁੰਦੀਆਂ ਫਿਰ ਅਸੀਂ ਇਹਨਾਂ ਨੂੰ ਸਵਾਲ ਨਾ ਕਰਦੇ।
ਹੂੰ
ਜਿਹੜੇ ਸਾਡੇ ਨਾਲ ਵਾਅਦੇ ਕਰਕੇ ਗਏ ਸੀ, ਕਿਸੇ ਗੱਲ ਤੇ ਤਾਂ ਪੂਰੇ ਉਤਰਦੇ।
ਇਹ ਖੁਦ ਹੀ ਕਹਿੰਦੇ ਸੀ ਲੀਡਰਾਂ ਨੂੰ ਸਵਾਲ ਕਰਿਓ।
ਹਾਂਜੀ, ਕਹਿੰਦੇ ਸੀ, ਇਹਨਾਂ ਨੇ ਸਿਖਾਇਆ ਸਾਨੂੰ ਤੇ ਆਪ ਹੀ ਹੁਣ ਪਾਈਦੇ।
ਹੂੰ ਹੁਣ ਆਪ।
ਜਿਹਦੇ ਵੋਟਾਂ ਲੈਣਾ ਸੀ ਉਹਦੇ ਉੱਚਾ ਉਹ ਖੜਦਾ ਸੀਗਾ ਵੀ ਮੈਨੂੰ ਵੋਟਾਂ ਪਾਓ, ਐਤਕੀ ਸਾਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓ।
ਹੂੰ
ਹੁਣ ਜਿੱਦੇ ਆਇਆ ਉਹਦੇ ਪਹਿਲਾਂ ਅਸੀਂ ਇੱਥੇ ਖੜੇ ਰਹੇ, ਫਿਰ ਅਸੀਂ ਘੁਮਿਆਰੇ ਰਾਹ ਤੇ ਖੜੇ ਰਹੇ, ਫਿਰ ਚੰਦ ਬਾਜੇ ਭੱਜ ਗਿਆ।
ਹੂੰ ਹੂੰ
ਚੰਦ ਬਾਜੇ ਅਸੀਂ ਮਗਰ ਕੇ ਫਿਰ ਵੀ ਸਾਨੂੰ ਮਿਲਿਆ ਹੀ ਨਹੀਂ, ਪਤਾ ਨਹੀਂ ਕਿੱਧਰ ਖਤਮ ਹੋ ਗਿਆ।
ਇੰਨਾ ਕਾਹਦਾ ਡਰ ਤੁਹਾਡੇ ਤੋਂ?
ਕੀ ਪਤਾ ਕਾਹਤੋਂ ਡਰ ਹੈ, ਇਸ ਤਾਂ ਕੁਛ ਨਹੀਂ ਆਖਿਆ ਸੀਗਾ।
ਹੂੰ ਹੂੰ
ਉਸ ਦੀ ਤੇ ਵੋਟਾਂ ਲੈਣੀਆਂ ਸੀ ਉਹਦੇ ਤਾਂ ਕਿਸੇ ਨੇ ਕੁਛ ਆਖਿਆ ਨਹੀਂ। ਇੱਥੇ ਉੱਚਾ ਉਹ ਖੜਦਾ ਸੀ ਇਸੇ ਥੜੇ ਤੇ।
ਇਸੇ ਥੜੇ ਅੱਜ ਲੋਕ ਭੈੜੇ ਲੱਗਣ ਲੱਗ ਗਏ, ਵਿਹਲੇ ਲੱਗਣ ਲੱਗ ਗਏ।
ਹਾਂ ਹਾਂਜੀ ਹਾਂਜੀ, ਭੈੜੇ ਲੱਗਣ ਲੱਗ ਗਏ। ਅੱਜ ਕਿਸਾਨ ਵਿਹਲੇ ਹੋ ਗਏ, ਕਿਸਾਨ ਤਾਂ ਆਪੇ ਵਿਹਲੇ ਆ।
ਹੂੰ
ਜਿਹੜੇ ਤੁਸੀਂ ਏਸੀਆਂ ਗੱਡੀਆਂ 'ਚ ਬੈਠੇ ਫਿਰਦੇ, ਕਿਸਾਨ ਧੁੱਪੇ ਭੌਂਕਦੇ ਫਿਰਦੇ ਆ, ਤੇ ਆਪੇ ਕਿਸਾਨ ਵਿਹਲੇ।
ਹੂੰ ਬਿਲਕੁਲ। ਤਾਂ ਗੱਲਬਾਤ ਕੀਤੀ ਜਿੰਨਾ ਇਸ ਪਿੰਡ ਤੋਂ ਹੀ ਸਪੀਕਰ ਸਾਹਿਬ ਨੂੰ ਚਿੜ ਆਈ ਸੀ, ਇਹਨਾਂ ਲੋਕਾਂ ਤੋਂ ਹੀ ਆਈ ਸੀ ਜਿੱਥੋਂ ਉਹਨਾਂ ਨੇ ਕਿਹਾ ਕਿ ਵਿਹਲੜ ਨੇ। ਤਾਂ ਉਹਨਾਂ ਅਸੀਂ ਕਿਹਾ ਵੀ ਜਾ ਕੇ ਦੇਖੀਏ ਸਹੀ ਵੀ ਕਿੰਨੇ ਕੁ ਵਿਹਲੜ ਨੇ। ਜਿਹੜਾ ਰੁੱਤ ਜਿਹੜਾ ਇਸ ਸਮੇਂ ਰੁੱਤ ਚੱਲ ਰਹੀ ਹੈ, ਜਿਸ ਤਰੀਕੇ ਦਾ ਮੌਸਮ ਚੱਲ ਰਿਹਾ ਹੈ, ਅੱਜ ਤਾਂ ਕਹਿੰਦੇ ਕਿ ਕਿਸਾਨ ਕੋਲੇ ਸਾਹ ਲੈਣ ਦਾ ਵੀ ਸਮਾਂ ਨਹੀਂ ਹੈ। ਪਰ ਇਸ ਦੌਰਾਨ ਸਪੀਕਰ ਸਾਹਿਬ ਦਾ ਇਹ ਬਿਆਨ ਤਾਂ ਉਸ ਤੇ ਲੋਕਾਂ ਨੇ ਜੋ ਜਵਾਬ ਦਿੱਤਾ ਹੈ ਉਹ ਤੁਸੀਂ ਜ਼ਰੂਰ ਸੁਣਿਆ, ਤੇ ਇਹ ਲੋਕਾਂ ਦਾ ਜਵਾਬ ਹੈ। ਤੇ ਹੁਣ ਇਹ ਕਹਿੰਦੇ ਵੀ ਵਿਹਲੜ ਤਾਂ ਅਸੀਂ ਹੈਗੇ ਹੀ ਹਾਂ, ਪਰ ਹੁਣ ਜਦੋਂ ਵੀ ਪਿੰਡ ਦੇ ਵਿੱਚ ਆਇਆ ਕਰਨਗੇ ਵਿਹਲੜ, ਫਿਰ ਉਹਨਾਂ ਨੂੰ ਮੂਹਰੇ ਮਿਲਿਆ ਕਰਨਗੇ, ਫਿਰ ਸਵਾਲ ਕਰਿਆ ਕਰਨਗੇ। ਇਹ ਵਿਹਲੜ ਹੁਣ ਉਹਨਾਂ ਦਾ ਖਹਿੜਾ ਨਹੀਂ ਛੱਡਣਗੇ। ਤੇ ਹੁਣ ਗੱਲਬਾਤ ਇਹਨਾਂ ਦੇ ਨਾਲ ਜਾ ਕੇ ਦੇਖਦੇ ਹਾਂ, ਜਿਹੜੇ ਦੋ ਸਕੂਲਾਂ ਤੇ ਉਹ ਕਹਿੰਦੇ ਆ ਕਿ ਪਿਛਲੇ ਸੱਤਰ ਸਾਲਾਂ 'ਚ ਕੰਮ ਨਹੀਂ ਹੋਏ, ਅਸੀਂ ਉਹ ਕੰਮ ਕੀਤੇ ਆ। ਉਹ ਕਿਹੜੇ ਕੰਮ ਕੀਤੇ ਆ, ਉਹ ਹੁਣ ਇਹਨਾਂ ਲੋਕਾਂ ਦੇ ਨਾਲ ਜਾ ਕੇ ਦੇਖਦੇ ਹਾਂ। ਚੰਦ ਬਾਜਾ ਤੇ ਮਿਸ਼ਰੀ ਵਾਲਾ ਪਿੰਡ ਦੇ ਵਿੱਚੋਂ ਆਏ ਸੀ ਜਿੱਥੇ ਉਹਨਾਂ ਦਾ ਵਿਰੋਧ ਹੋਇਆ ਸੀ, ਉਦੋਂ ਦੋਨਾਂ ਸਕੂਲਾਂ ਦੀ ਹਾਲਾਤ ਵੀ ਤੁਹਾਨੂੰ ਦਿਖਾਉਣੇ ਆ।